ਸਤਿ ਸ਼੍ਰੀ ਅਕਾਲ ਭਾਜੀ, ਜੋ ਤਸਵੀਰ ਦੇਖ ਰਹੇ ਹੋ ਤੁਸੀਂ ਇਹ ਕਿਸਾਨੀ ਅੰਦੋਲਨ ਦਾ, ਭਾਜੀ ਹੱਥ 'ਚ ਕੀ ਹੈ ਇਹ?
ਇਹ ਬਾਈ ਅਥਰੂ ਗੈਸ ਵਾਲੇ ਗੋਲੇ।
ਹਾਂ।
ਇਹ ਉਧਰੋਂ ਬਾਈ ਤਕਰੀਬਨ ਪਹਿਲਾਂ ਤਾਂ ਚਾਲੀ ਪੰਜਾਹ ਛੱਡੇ ਇਹਨਾਂ ਨੇ, ਫਿਰ ਨੌਜਵਾਨ ਕਹਿੰਦੇ ਹੋਰ ਸਿੱਟੋ, ਕਹਿੰਦੇ ਅਸੀਂ ਨਹੀਂ ਰੱਜੇ ਆਏਗੇ, ਹੋਰ ਸਿੱਟੋ, ਸਾਡੇ 'ਚ ਬਹੁਤ ਜਨੂਨ ਆ।
ਹਾਂ। ਹਾਂ।
ਉਹਨਾਂ ਨੇ ਬਾਈ ਫੇਰ ਚਾਲੀ ਪੰਜਾਹ, ਤਕਰੀਬਨ ਸੌ ਤੋਂ ਵੱਧ ਇਹਨਾਂ ਨੇ ਗੈਸ ਛੱਡਿਆ।
ਅੱਛਾ, ਇਸ ਤੋਂ ਬਚਿਆ ਕਿਵੇਂ ਜਾ ਸਕਦਾ?
ਇਹ ਤੋਂ ਬਚਿਆ ਹੀ ਦੇਖੋ, ਪਟਾਕੇ ਵੱਜਣ ਤੋਂ ਪਹਿਲਾਂ ਤਾਂ ਇਹਨੂੰ ਹੱਥ ਨਾ ਪਾਓ। ਇੱਕ ਨਿਹੰਗ ਸਿੰਘ ਨੇ ਇੱਥੇ ਹੱਥ ਪਾ ਲਿਆ, ਉਹਦਾ ਵਿਚਾਰੇ ਦਾ ਹੱਥ ਚਲਿਆ ਗਿਆ, ਲਹੂ ਹੀ ਲਹੂ ਹੋ ਗਿਆ ਉਹਦੇ ਹੱਥ। ਬੰਬ ਵੱਜਣ ਤੋਂ ਪਹਿਲਾਂ ਕਦੇ ਨਾ ਹੱਥ ਪਾਓ ਇਹਨੂੰ। ਜਦੋਂ ਇਹਦਾ ਪਟਾਕਾ ਵੱਜ ਗਿਆ, ਇਹਦਾ ਧੂੰਆਂ ਬਹੁਤ ਹੁੰਦਾ। ਗਿੱਲੀ ਬੋਰੀ ਕਰੋ ਇੱਕ, ਗਿੱਲੀ ਬੋਰੀ ਨਾਲ ਇਹ ਬੰਬ ਢੱਕ ਦਿਓ। ਇੱਕ ਤੁਸੀਂ ਆਪਣੇ ਜੇਬ ਦੇ ਵਿੱਚ ਨੂਣ ਰੱਖੋ, ਕਿਉਂਕਿ ਸਾਹ ਆਉਣਾ ਔਖਾ ਹੋ ਜਾਂਦਾ ਉਸ ਮੌਕੇ ਤੇ। ਉਹ ਤੋਂ ਬਾਅਦ ਥੋੜਾ ਜਿਹਾ ਨੂਣ ਚੱਟੋ, ਨੂਣ ਚੱਟੋ। ਇਹ ਤੋਂ ਬਾਅਦ ਜਿਹੜਾ ਅੱਖਾਂ ਨਾ ਮਲੋ ਤੁਸੀਂ, ਕਿਉਂਕਿ ਡੈਮੇਜ ਹੋ ਸਕਦੀਆਂ ਨੇ ਅੱਖਾਂ। ਇਹਨਾਂ ਨੂੰ ਜਰਨਾ ਸਿੱਖੋ, ਥੋੜਾ ਜਿਹਾ ਗਿੱਲਾ ਕੱਪੜਾ ਕਰਕੇ ਹਲਕਾ ਹਲਕਾ ਮਲ ਲਓ। ਹੁਣ ਮੇਰੀ ਜੇਬ 'ਚ ਰੁਮਾਲ ਹੋਣਾ ਇੱਕ ਗਿੱਲਾ ਕੀਤਾ ਹੋਇਆ, ਆਹ ਦੇਖ ਲਓ, ਇਹ ਮੈਂ ਗਿੱਲਾ ਕਰਕੇ ਰੱਖਿਆ ਹੋਇਆ ਅੱਖਾਂ ਤੇ ਮਲਣ ਨੂੰ। ਜਿਹੜੀ ਆਹ ਬੋਰੀਆਂ ਨੇ, ਸਾਰੇ ਨੌਜਵਾਨ ਜਿੰਨੇ ਵੀ ਨੇ, ਇਹ ਗਿੱਲੀਆਂ ਬੋਰੀਆਂ ਕਰਕੇ ਰੱਖਣ। ਪਟਾਕੇ ਵੱਜਣ ਤੋਂ ਬਾਅਦ ਉੱਪਰ ਰੱਖਿਓ, ਉਹ ਤੋਂ ਪਹਿਲਾਂ ਬੰਬ ਨੂੰ ਹੱਥ ਨਾ ਪਾਇਓ, ਨਹੀਂ ਤੁਹਾਡੇ ਹੱਥ ਜਾਂ ਤੁਹਾਡਾ ਕੋਈ ਅੰਗ ਜਾ ਸਕਦਾ। ਮੈਂ ਬਾਰ-ਬਾਰ ਅਪੀਲ ਕਰਦਾ, ਪਟਾਕਾ ਵੱਜਣ ਤੋਂ ਪਹਿਲਾਂ, ਬੰਬ ਵੱਜਣ ਤੋਂ ਪਹਿਲਾਂ, ਇਹਦੀ ਆਵਾਜ਼ ਤੋਂ ਪਹਿਲਾਂ ਨਾ ਹੱਥ ਪਾਇਓ।
ਅੱਛਾ, ਕਿੰਨੇ ਕੁ ਬੰਬ ਨੇ ਜਿਹੜੇ ਤੁਸੀਂ ਡਿਫਿਊਜ਼ ਕਰਤੇ ਐਵੇਂ?
ਮੈਂ ਤਕਰੀਬਨ ਅੱਠ ਨੌ ਬੰਬ ਡਿਫਿਊਜ਼ ਕਰਤੇ, ਇਹਨਾਂ ਦੇ ਉੱਪਰ ਬੋਰੀ ਸਿੱਟੀ ਆ।
ਹਾਂ।
ਇੱਕ ਤਾਂ ਤਿੰਨ ਚਾਰ ਬੰਬ ਪਏ ਸੀ, ਉਹਨਾਂ ਤੇ ਬੋਰੀ ਢੱਕਿਆ ਆ, ਫਿਰ ਬੋਰੀ ਇੱਕ ਉੱਥੇ ਗਟਰ 'ਚ ਸਿੱਟਿਆ ਤੇ ਉਹ ਤੇ ਢੱਕਿਆ, ਫਿਰ ਦੋ ਤਿੰਨ ਚੱਲੇ ਉਹਨਾਂ ਤੇ ਢੱਕਿਆ, ਤਕਰੀਬਨ ਅੱਠ।
ਦੇਖ ਸਕਦੇ ਹੋ ਉੱਥੇ ਸਾਹਮਣੇ ਗੋਲਾਬਾਰੀ ਹੋ ਰਹੀ ਹੈ, ਹੁਣ ਵੀ ਗੋਲੇ ਚੱਲ ਰਹੇ ਨੇ, ਉਧਰੋਂ ਦਾਗੇ ਜਾ ਰਹੇ ਨੇ ਗੋਲੇ ਵੀ, ਉਸੇ ਤਰ੍ਹਾਂ ਹੀ ਗੋਲੇ ਚੱਲ ਰਹੇ ਨੇ। ਆ ਦੇਖ ਸਕਦੇ ਹੋ ਤੁਸੀਂ ਸਾਹਮਣੇ ਉਸੇ ਤਰ੍ਹਾਂ ਹੀ ਗੋਲਾਬਾਰੀ ਚੱਲ ਰਹੀ ਹੈ। ਕੰਡਕਟਰ
ਤੁਹਾਨੂੰ ਆਵਾਜ਼ ਆ ਰਹੀ ਹੈ ਗੋਲੇ
ਅਪਲੋਡ ਕਰ ਦਿਓ। ਬਾਰਡਰ ਹੈ ਜਿੱਥੇ ਕਿ ਹੁਣ ਵੀ ਗੋਲਾਬਾਰੀ ਚੱਲ ਰਹੀ ਹੈ ਉਸੇ ਤਰ੍ਹਾਂ ਹੀ। ਪਿੱਛੇ ਟਰਾਲੀਆਂ ਲੰਮੀਆਂ ਕਤਾਰਾਂ ਨੇ, ਆ ਦੇਖ ਸਕਦੇ ਹੋ ਉਸੇ ਤਰ੍ਹਾਂ ਹੀ ਗੋਲਾਬਾਰੀ ਹੋ ਰਹੀ ਹੈ। ਜਿਵੇਂ ਕੋਈ ਅੱਤਵਾਦੀ ਆ ਗਿਆ ਹੋਣ, ਐਵੇਂ ਗੋਲੇ ਚਲਾਏ ਜਾ ਰਹੇ ਨੇ ਬਿਲਕੁਲ ਸਾਹਮਣੇ। ਇੱਧਰ ਗੁਰੂ ਕਾ ਲੰਗਰ ਚੱਲ ਰਿਹਾ ਹੈ, ਉੱਧਰ ਗੋਲੇ ਚੱਲ ਰਹੇ ਨੇ। ਜਿੱਥੇ ਕਿ ਉਸ ਸਮੇਂ ਵੀ ਗੋਲਾਬਾਰੀ ਹੋ ਰਹੀ ਹੈ, ਗੋਲੇ ਚਲਾਏ ਜਾ ਰਹੇ ਨੇ, ਅਥਰੂ ਗੈਸ ਵੀ ਜਾ ਰਹੀ ਹੈ, ਵਾਟਰ ਕੈਨਨ ਚਲਾਏ ਜਾ ਰਹੇ ਨੇ ਕਿਸਾਨਾਂ ਤੇ। ਆ ਦੇਖ ਸਕਦੇ ਹੋ।
ਆ ਦੇਖ ਸਕਦੇ ਹੋ ਤੁਸੀਂ, ਬੈਰੀਕੇਡਿੰਗ ਤੋੜ ਦਿੱਤੀ ਗਈ ਹੈ ਕਾਫੀ ਹੱਦ ਤੱਕ।
ਦੇਖ ਸਕਦੇ ਹੋ ਸਾਹਮਣੇ ਬੈਰੀਕੇਡ ਜੋ ਤੋੜੇ ਗਏ ਨੇ, ਇਹ ਇੰਨੇ ਬੈਰੀਕੇਡ ਖਿੱਚ ਦਿੱਤੇ ਗਏ ਨੇ, ਤੁਹਾਡੇ ਸਾਹਮਣੇ ਹੈ ਜੀ। ਇਹ ਬੈਰੀਕੇਡ ਇੰਨੇ ਖਿੱਚ ਕੇ ਲਿਆਂਦੇ ਗਏ ਨੇ ਜੋ ਕਿਸਾਨਾਂ ਵੱਲੋਂ, ਨੌਜਵਾਨਾਂ ਵੱਲੋਂ, ਤੇ ਜਲਦ ਹੀ ਵੱਡੀ ਖੁਸ਼ਖਬਰੀ ਮਿਲੇਗੀ। ਇਹ ਬੈਰੀਕੇਡ ਤੋੜ ਕੇ ਅੱਗੇ ਵਧਣ ਦੀ, ਦਿੱਲੀ ਨੂੰ ਕੂਚ ਕਰਨ ਦੀ। ਸੋ ਬਣੇ ਰਹਿਣਾ Unlimited Gyan ਦੇ ਨਾਲ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ।
ਬੈਰੀਅਰ ਸਾਰੇ ਹੋ ਗਏ ਜੀ, ਦੋ ਰਹਿ ਗਏ ਦਿੱਲੀ ਦੇ।
ਕਦੋਂ ਕੁ ਤੱਕ ਪਲੇਨ ਹੋ ਜਾਏਗਾ?
ਸਵੇਰੇ ਗਿਆਰਾਂ ਵਜੇ, ਸਵੇਰੇ ਗਿਆਰਾਂ ਵਜੇ।
ਬਸ ਪੂਰਾ ਪੱਧਰਾ ਕਰਦਾ ਹੋ ਰਿਹਾ। ਕਿੰਨੇ ਕੁ ਬੈਰੀਕੇਡ ਖਿੱਚ ਲਏ?
ਬੈਰੀਕੇਡ ਤੇ ਬਹੁਤ ਗੋਲੀਆਂ ਵੀ ਖਾ ਲਈਆਂ, ਸਭ ਕੁਝ ਖਾ ਲਿਆ ਬਸ।
ਅੱਛਾ,
ਹੁਣ ਤਾਂ ਵੀਰੇ ਐਂਡ ਹੈ, ਮਰਨਾ ਬਸ।
ਹਾਂਜੀ, ਮਰਨਾ ਅਸੀਂ ਕਹਿ ਕੇ ਆਏ।
ਤੇ ਸਾਡੀ ਸਮਾਧੀਆਂ ਬਣ ਜਾਣਾ, ਬਹੁਤ ਵਧੀਆ ਹੋ।
ਦੇਖੋ ਵੀਰ ਜੀ, ਜਿਹੜੀ ਸਾਡੇ ਘਰਾਂ ਫੋਟੋ ਲੱਗੀ ਨਾ, ਅਸੀਂ ਇਹ ਕਹਿ ਕੇ ਆਏ ਵੀ ਸਾਡੇ ਘਰਾਂ ਦੇ ਫੋਟੋ ਦੇ ਹਾਰ ਪਾ ਦਿਓ ਤੁਸੀਂ ਬਸ।
ਸੱਚਾਈ ਹੈ ਜੀ ਇਹ ਵੀਰ ਜੀ।
ਸਵੇਰੇ ਮਾਰਾਂਗੇ ਬਾਈ।
ਅਸੀਂ ਕਹੀਂ ਪਾਕਿਸਤਾਨ ਚੋਂ ਆਏ ਹਾਂ ਅਸੀਂ ਕਿਤੇ ਪਾਕਿਸਤਾਨ ਚੋਂ ਥੋੜ੍ਹੀ ਆਏ ਹਾਂ, ਪੰਜਾਬ ਪੰਜਾਬ ਚ ਨਹੀਂ ਸਾਨੂੰ ਲੰਘਣ ਦੇ ਰਹੇ, ਦੱਸੋ।
ਯਾਰ ਆਪਣਾ ਪੰਜਾਬ ਹੈ ਪੰਜਾਬ ਹੈ ਆਪਣਾ ਯਾਰ। ਇੰਨਾ ਧੱਕਾ ਤਾਂ ਨਹੀਂ ਆਇਆ ਯਾਰ।
ਡੈਮੋਕ੍ਰੇਸੀ ਕੀ ਰਹਿ ਗਈ?
ਇਹਨਾਂ ਨੇ
ਧੱਕਾ ਕਰ ਰਹੇ ਲੋਕਤੰਤਰ ਦਾ ਘਾਣਾ, ਦੱਸੋ ਕੌਣ ਲੰਘਣ ਦੇ ਰਿਹਾ ਸਾਨੂੰ? ਗਲਤ ਕੰਮ ਆ ਇਹ। ਗੋਲੀਆਂ ਮਾਰ ਰਹੇ, ਦੱਸੋ। ਬੈਰੀਕੇਡ।
ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ, ਪਰ ਲੇਕਿਨ ਇਹ ਕਰ ਨਹੀਂ ਦਿੰਦੇ।
ਨਹੀਂ, ਉੱਥੇ ਨਾ ਹੁਣ ਇਹ ਭਗਵੰਤ ਮਾਨ ਲੱਗੇ ਹੋਏ, ਉਹਨਾਂ ਨੂੰ ਕਿਉਂ ਨਹੀਂ ਰੋਕਣ ਲੱਗਦੇ?
ਇਹ ਧੱਕਾ ਕਰਦੇ ਸਾਡੇ ਨਾਲ।
ਕਿਉਂ ਨਹੀਂ ਰੋਕਣ ਲੱਗਦੇ? ਸਾਨੂੰ ਰੋਕਣਾ ਹੈ, ਉਹ ਵੀ ਤਾਂ ਮੰਗ ਮੰਗ ਰਹੀ ਹੈ ਕਿਸੇ ਦੀ। ਭਗਵੰਤ ਮਾਨ ਜਾ ਰਿਹਾ, ਕੋਈ ਪੰਜਾਬ 'ਚ ਜਾ ਰਿਹਾ, ਹਰਿਆਣੇ 'ਚ ਜਾ ਰਿਹਾ, ਕੋਈ ਰੋਕ ਨਹੀਂ ਉਹਨਾਂ ਨੂੰ, ਸਾਨੂੰ ਰੋਕ ਹੈ।
ਬਾਈ ਜੀ, ਆਪਣੀ ਮੰਗ ਸਾਨੂੰ ਪੰਜਾਬ ਓਨਲੀ ਪੰਜਾਬ
ਅਸੀਂ ਕਿਸਾਨ ਹੈ, ਅਸੀਂ ਅੰਨਦਾਤਾ ਹੈ, ਅਸੀਂ ਨਾ ਦਿੰਦੇ ਆ।
ਅਸੀਂ ਨਾ ਪੰਜਾਬ ਵਿੱਚ ਹੋਣਾ ਪੂਰੀ ਇੰਡੀਆ ਦਾ, ਪੂਰੇ ਵਰਲਡ ਦਾ ਢਿੱਡ ਭਰਦਾ, ਦੇਖੋ ਢਿੱਡ ਭਰਦਾ ਨਾ ਦੇਖੋ ਜੀ, ਪਰ ਇਹ ਪੰਜਾਬ ਨਾਲ ਧੱਕਾ ਕਰ ਰਹੀ ਹੈ, ਖੱਟੜ ਸਰਕਾਰ ਕਰ ਰਹੀ ਹੈ। ਜਿਹੜਾ ਭਗਵੰਤ ਭਗਵੰਤ ਮਾਨ ਹੈ, ਇਹ ਵੀ ਸਾਡੇ ਨਾਲ ਧੱਕਾ ਕਰ ਰਿਹਾ। ਜਿਹੜੀ ਮੋਦੀ ਸਰਕਾਰ ਹੈ, ਉਹ ਵੀ ਸਾਡੇ ਨਾਲ ਧੱਕਾ ਕਰ ਰਹੀ ਹੈ। ਲੇਕਿਨ ਅਸੀਂ ਪੰਜਾਬ ਵਾਲੇ ਹੈ, ਅਕਾਲ ਪੁਰਖ ਦੀ ਕਿਰਪਾ ਨਾਲ ਅਸੀਂ ਦਬਦੇ ਨਹੀਂ ਹੈ। ਸਾਡੇ ਨਾਲ ਪਰਮਾਤਮਾ ਖੜਿਆ ਹੈ, ਅਸੀਂ ਉਹਨੂੰ ਦਬਦੇ ਨਹੀਂ।
ਪੀਸਫੁਲ ਪ੍ਰੋਟੈਸਟ ਕਰ ਰਹੇ ਇਹ, ਜਿੱਦਾਂ ਆਪਾਂ ਕਹਿੰਦੇ ਇਹ ਸਰਕਾਰਾਂ ਜਾਂਦੀਆਂ, ਇਹਨੂੰ ਕਿਉਂ ਰੋਕਦੇ?
ਬਾਈ ਓਏ ਮੇਰੀ ਪਰੌਂਠੇ ਗਰਮ ਗਰਮ।
ਸਾਨੂੰ ਇੱਥੇ ਐਸੋਸੀਏਸ਼ਨ ਦੇ ਦੋ ਸੌ ਬੰਦਾ ਫੱਟੜ ਹੋ ਗਿਆ ਸਾਡਾ।
ਅੱਜ ਦੋ ਸੌ
ਅਸੀਂ ਹਸਪੀਟਲ ਕਵਰੇਜ
ਅਸੀਂ ਦੋ ਸੌ
ਇੱਕ ਦੀ ਮੌਤ ਹੋ ਗਈ। ਨੇੜ ਦੇ ਆਇਆ।
ਸਾਢੇ ਨੌ ਵਜੇ ਅਸੀਂ ਟਰੈਕਟਰ ਪਾਇਆ ਸਭ ਤੋਂ ਪਹਿਲਾਂ। ਅਸੀਂ ਇਹ ਟਰੈਕਟਰ ਪਾਇਆ ਵੀਰ ਜੀ, ਇਹ ਟਰੈਕਟਰ ਅਸੀਂ ਪਾ ਕੇ ਦੁਬਾਰੇ ਅਸੀਂ ਨਾ ਮਤਲਬ ਕਿ ਜਦੋਂ ਸ਼ੁਰੂ ਹੋ ਗਿਆ ਕੰਮ, ਸ- ਸਭ ਤੋਂ ਪਹਿਲਾਂ ਅਸੀਂ ਟਰੈਕਟਰ ਪਾ ਕੇ ਨਿਕਲ ਗਏ ਸੀ, ਪਰ ਸਾਡੇ ਤੋਂ ਜੋ ਬੀਤੀ ਹੈ ਉਹ ਪਰਮਾਤਮਾ ਨੂੰ ਇਹ ਸਾਨੂੰ ਪਤਾ। ਇੰਨਾ ਧੱਕਾ ਕਰਿਆ ਸਰਕਾਰ ਨੇ, ਇੰਨਾ ਧੱਕਾ ਕਰਿਆ ਜਿੰਨਾ ਅਸੀਂ ਕਹਿ ਨਹੀਂ ਸਕਦੇ ਤੁਹਾਨੂੰ, ਸਰਕਾਰ ਸਕਦੇ। ਇਹਨਾਂ ਨੇ ਨਾ ਇੰਨਾ ਧੱਕਾ ਕਰ ਲਿਆ, ਸਾਡੇ ਚਾਰੇ ਪਾਸੇ ਗੋਲੇ ਗੇਰਤੀ, ਸਾਨੂੰ ਸਾਹ ਆਉਣਾ ਮੁਸ਼ਕਲ ਹੋ ਗਿਆ। ਅਸੀਂ ਭੱਜ ਕੇ ਆਪਣੀ ਜਾਨ ਬਚਾਈ ਉੱਥੇ, ਪਰਮਾਤਮਾ ਦੀ ਕਿਰਪਾ ਨਾਲ ਬਚ ਗਏ।
ਇਹ ਗੋਲੀ ਲੱਗੀ ਬੰਦੇ।
ਗੋਲਾਬਾਰੀ ਬਾਈ ਫੱਟੜ ਹੋ ਗਿਆ।
ਉਹ ਬਾਈ
ਗੋਲਾਬਾਰੀ ਬਹੁਤ ਹੋਈ ਹੈ, ਧੱਕਾ ਕਰ ਰਹੇ ਆ।
ਧੱਕਾ ਕਰ ਰਹੇ ਆ।
ਪੀਸਫੁਲ ਕਰ ਰਹੇ ਅਸੀਂ।
ਆਹ ਦੇਖੋ ਬਾਈ ਦੇ, ਦੇਖੋ ਗੋਲੀ ਲੱਗੀ।
ਇਹ ਬੰਦਾ ਦਲੇਰ ਹੈ ਬਹੁਤ।
ਇਹ ਕਿੱਥੇ ਇੱਥੇ ਸੰਘਰਸ਼ ਚੋਂ ਹੀ ਇੱਥੋਂ ਹੀ?
ਹਾਂਜੀ ਹਾਂਜੀ, ਸਵੇਰੇ ਸਾਡੇ ਨਾਲ ਆਇਆ ਤਾ ਵੀਰੇ।
ਇਹ ਕੋਈ ਫੋਨ ਨੰਬਰ ਨਹੀਂ ਹੈਗਾ ਇਹਨਾਂ ਕੋਲ?
ਫੋਨ ਨੰਬਰ ਮਿਲ ਨਹੀਂ ਰਿਹਾ ਵੀਰੇ, ਬੰਦ ਆ ਰਿਹਾ ਸੁੱਚ। ਅਸੀਂ ਗੱਡੀ ਕੋਲ ਉਡੀਕ ਰਹੇ ਹਾਂ ਚਾਰ ਵਜੇ ਦੇ, ਉੱਥੇ ਵੀ ਨਹੀਂ ਪਹੁੰਚੇ।
ਕਿੰਨੇ ਵਜੇ ਦੇ ਗਾਇਬ ਨੇ?
ਇਹ
ਕਿਹੜਾ ਪਿੰਡ ਆ? ਇੱਧਰ ਇੱਕ ਵਾਰ ਕੈਮਰੇ 'ਚ।
ਹੰਸਾਲੀ ਪਿੰਡ ਆ ਵੀਰੇ, ਮਨਿੰਦਰ ਨਾਮ ਆ ਮੁੰਡੇ ਦਾ। ਇਹ ਮਤਲਬ ਲਗਭਗ ਦੋ ਤਿੰਨ ਵਜੇ ਤੋਂ ਗਾਇਬ ਆ, ਸਮਝ ਲਓ ਸਾਡੇ ਨਾਲ ਕੋਈ ਕੰਟੈਕਟ ਨਹੀਂ ਹੋਇਆ।
ਕੋਈ ਘਰੇ ਸੰਪਰਕ ਵੀ ਨਹੀਂ ਹੋਇਆ?
ਨਾ, ਘਰੇ ਵੀ ਨਹੀਂ ਹੋਇਆ, ਘਰਾਂ ਵੀ ਬਹੁਤ ਫੋਨ ਕਰ ਲਿਆ।
ਕੀ ਕਦੋਂ ਤੋਂ, ਜਦੋਂ ਉਧਰੋਂ ਹਮਲਾ ਹੋਣ ਤੋਂ ਬਾਅਦ ਤੋਂ?
ਅਸੀਂ ਚਾਰ ਪੰਜ ਜਣੇ ਇਕੱਠੇ ਤੇ ਅੱਗੇ, ਜਦੋਂ ਉਹਨਾਂ ਨੇ ਉਹ ਗੇ- ਗੋਲੇ ਗੇਰੇ ਆਂਸੂ ਗੈਸ ਦੇ, ਉਹ ਤੋਂ ਬਾਅਦ ਇੱਧਰ ਉੱਧਰ ਹੋ ਗਿਆ। ਇਹਨਾਂ ਦਾ ਫੋਨ ਮਿਲ ਗਏ, ਉਹਦਾ ਫੋਨ ਨਹੀਂ ਮਿਲ ਰਿਹਾ ਸਿੱਧਾ ਹੀ। ਪਹਿਲਾਂ ਤਾਂ ਸ- ਉਹ ਨਾਟ ਰੀਚੇਬਲ ਆਈ ਗਿਆ।
ਰਾਜਪੁਰੇ ਪਤਾ ਕੀਤਾ ਕੋਈ ਸੱਟ ਪੇਟ ਨਾ ਲੱਗੀ?
ਰਾਜਪੁਰੇ ਜਾ ਰਾਜਪੁਰੇ ਜਾਇਆ ਹੈ ਵੀਰੇ ਹਸਪਤਾਲ ਨਾ ਰਾਜਪੁਰੇ।
ਚਲੋ ਜਰੂਰ, ਜੇਕਰ ਕਿਸੇ ਨੂੰ ਪਤਾ ਲੱਗੇ ਤਾਂ ਆਪਣਾ ਨੰਬਰ ਬੋਲ ਦਿਓ।
ਇਹ ਕਰਾ ਦੀ। ਸਤਾਨਵੇਂ ਅੱਠ ਸੌ ਦਸ ਅਠਾਈ ਚਾਰ ਸੌ ਦਸ।
ਜੇਕਰ ਵੀਰ ਆਪ ਦੇਖਦਾ ਹੋਵੇ ਤਾਂ ਜਰੂਰ ਸੰਪਰਕ ਕਰੇ ਤੇ ਜੇਕਰ ਕਿਸੇ ਹੋਰ ਨੇ ਦੇਖਿਆ ਹੋਵੇ ਤਾਂ ਉਹ ਵੀ ਜਰੂਰ ਸੰਪਰਕ ਕਰਕੇ ਦੱਸੇ। ਇਸ ਸਮੇਂ ਗੱਲਬਾਤ ਹੋਈ ਹੈ ਇੱਥੋਂ ਤੇ ਨੌਜਵਾਨਾਂ ਨੇ ਦੱਸਿਆ ਕਿ ਸਿਰਫ ਦੋ ਬੈਰੀਕੇਡ ਰਹਿ ਗਏ ਨੇ, ਜੋ ਕਿ ਜਲਦ ਹੀ ਸਾਫ਼ ਕਰਕੇ ਦਿੱਲੀ ਨੂੰ ਚਾਲੇ ਪਾ ਦਿੱਤੇ ਜਾਣਗੇ, ਜੋ ਕਿ ਇਸ ਵੇਲੇ ਦੀ ਵੱਡੀ ਖਬਰ ਹੈ। ਸੋ ਬਣੇ ਰਹਿਣਾ Unlimited Gyan ਦੇ ਨਾਲ। ਮੈਂ ਚੜ੍ਹਦੀ ਕਲਾ ਜੀ।
ਵੀਰੇ ਆ ਜਾਓ, ਦੁੱਧ ਪੀ ਲਓ ਜੀ, ਦੁੱਧ।
ਮਿਹਰਬਾਨੀ ਜੀ, ਮਿਹਰਬਾਨੀ।
ਲੰਗਰ ਚੱਲਦਾ ਵੀਰੇ, ਆ ਜਾਓ ਜੀ।
ਕਿਵੇਂ ਹਾਲਾਤ ਨੇ ਜੀ ਅੱਗੇ?
ਹਾਲਾਤ ਤਾਂ ਵੀਰੇ ਬਸ ਤੁਹਾਨੂੰ ਪਤਾ ਹੀ ਆ, ਅੱਗੇ ਬਹੁਤ ਉਹ ਧੱਕਾ ਕਰ ਰਹੇ ਨੇ ਆਪਣੇ ਨਾਲ।
ਤਸ਼ੱਦਦ ਕਰ ਰਹੇ ਨੇ।
ਹਾਂਜੀ ਹਾਂ।
ਹੀ ਹੋ ਰਿਹਾ।
ਮੁੰਡਾ ਤਸ਼ੱਦਦ ਦਾ ਸ਼ਿਕਾਰ ਹੋਇਆ ਜੀ।
ਅਸੀਂ ਹੁਣੇ ਇੰਟਰਵਿਊ ਕਰਕੇ ਆਏ ਹਾਂ ਰਾਜਪੁਰੇ ਹਸਪੀਟਲ ਦੇ ਵਿੱਚ।
ਜਿਹੜੇ ਹੈਗਾ ਉਹ ਵੀ ਖੋਹ ਕੇ ਖਾ ਜਾਓ। ਗੋਲਾ ਦਿਖਾਈ ਕਿੱਥੇ?
ਇਹਦੇ ਵੀ ਲੱਗੇ।
ਕਿ ਗੋਲਾ ਫੜਿਆ ਵੀ ਆ ਕੋਈ?
ਹਾਂਜੀ ਹਾਂ, ਗੋਲਾ ਸਿਰ 'ਚ ਵੱਜਿਆ ਸੀ, ਫੜਿਆ।
ਦਿਖਾਇਓ ਕਿੱਦਾਂ।
ਆ ਲਓ ਜੀ।
ਅੱਛਾ, ਇਹ ਸੀਗਾ।
ਹਾਂਜੀ ਹਾਂ।
ਮਤਲਬ ਇਹ ਇਹ ਮ- ਇਹ ਤਾਂ ਵੈਸੇ ਹੀ ਭਾਰਾ ਬਹੁਤ ਆ, ਮੈਂ ਕਹਿੰਦਾ ਇਹ ਤਾਂ।
ਸਿਰ ਪਾੜਤਾ ਇਹਨੇ ਮਗਰੋਂ।
ਮੁੰਡੇ ਦਾ ਸਿਰ ਪਾੜਤਾ।
ਦਿਖਾਈ ਮਾੜਾ ਜਿਹਾ ਘੁਮਾ ਕੇ ਸਰ, ਸਮਾਰ ਕੇ ਦੋ ਬਲੱਡ।
ਵਿਖਾ।
ਬਹੁਤ ਡੂੰਘਾ ਟੱਕ ਲੱਗਿਆ।
ਅਸੀਂ ਹਸਪੀਟਲ ਵੀ ਕਰਕੇ ਆਇਆ ਕਵਰੇਜ, ਉੱਧਰ ਵੀ ਕਾਫੀ ਮਤਲਬ ਸੀਰੀਅਸ ਨੇ, ਕਈ ਤਾਂ ਉਹ ਕਰਤੇ ਅੱਗੇ ਰੈਫਰ ਕਰਤੇ ਪਟਿਆਲੇ।
ਬਹੁਤ ਧੱਕਾ ਕਰ ਰਹੀ ਹੈ ਸਰਕਾਰ।
ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਇਹ ਇਦਾਂ ਦਾ ਆਪਾਂ ਦੇਖਦੇ ਹੀ ਰਹੇ ਹਾਂ, ਹੁਣ ਤਾਂ ਕਦੇ ਜਿਵੇਂ ਅੱਤਵਾਦੀਆਂ ਦੇ ਵੀ ਨਹੀਂ ਹਮਲਾ ਹੋਇਆ ਇਦਾਂ ਦਾ ਤਾਂ ਕਦੇ, ਜਿਹੜੀ ਟੈਕਨੋਲੋਜੀ ਵਰਤ ਰਹੇ ਨੇ।
ਪਾਕਿਸਤਾਨ ਜਾਣਾ ਹੋਵੇ ਉਹ ਵੀ ਨਹੀਂ ਏਦਾਂ ਕਰਨਗੇ ਜਿੰਨਾ।
ਨਹੀਂ, ਜਿਵੇਂ ਆਪਣੇ ਕਈ ਵਾਰ ਹੋਇਆ, ਜਿਵੇਂ ਇੱਕ ਵਾਰ ਪਠਾਨਕੋਟ ਏਅਰਵੇਜ਼ ਤੇ ਅੱਤਵਾਦੀ ਆ ਗਏ ਸੀਗੇ, ਉਹਨਾਂ ਤੇ ਵੀ ਨਹੀਂ ਕਿਸੇ ਤੇ ਹਮਲਾ ਕੀਤਾ ਇਦਾਂ ਦਾ ਜਿੱਦਾਂ ਕਿਸਾਨਾਂ ਦੇ ਕਰ ਰਹੇ ਨੇ।
ਸਰਕਾਰ ਨੇ ਅੱਤਵਾਦੀਆਂ ਬਣਾ ਲਏ, ਵੱਖਵਾਦੀ ਬਣਾ ਦੋ ਜੀ, ਸਰਕਾਰ
ਸਾਡੇ ਨਾਲ ਧੱਕਾ ਕਿਸਾਨਾਂ ਨਾਲ ਹੋਏ ਧੱਕਾ ਰਿਹਾ ਜੀ।
ਇਹ ਸਰਕਾਰ ਕਿਸਾਨਾਂ ਨੂੰ ਖਤਮ ਕਰਨ ਨੂੰ ਫਿਰਦੀ ਆ।
ਚਲਾਉਂਦੇ ਨੇ ਵਿੱਚ,
ਇਹ ਗੋਲੀਆਂ ਚਲਾ
ਗੋਲੀ ਵਿੱਚ ਚਲਾਉਂਦੇ।
ਗੋਲੀ ਵੀ ਉਹ ਬਹੁਤ ਤੇਜ਼ ਵੱਜਦੀ ਆ ਪਲਾਸਟਿਕ ਦੀ ਵੀ। ਉਹ ਇੱਕ ਮੁੰਡੇ ਦੀ ਉਂਗਲੀ ਨਾਲੋਂ ਹੀ ਲੈ ਗਈ ਉਹਦੀ, ਉੱਥੇ ਹਸਪੀਟਲ ਹੁਣੇ ਰੈਫਰ ਕੀਤਾ ਉਹਨੂੰ ਪਟਿਆਲੇ।
ਪਹੁੰਚਾਂਗੇ ਵੀ ਦਿੱਲੀ, ਮੋਦੀ ਦੀ ਧੌਣ ਤੇ ਗੋਡਾ ਵੀ ਰੱਖਾਂਗੇ, ਮੋਦੀ ਨੂੰ ਵੀ ਪਤਾ ਲੱਗੂ ਵੀ ਆ ਗਏ।
ਇਹ ਸਾਰਾ ਕੁਝ ਡਰਾਉਣ ਲਈ ਕੀਤਾ ਗਿਆ ਕੋਈ।
ਡਰਾ ਰਹੇ ਨੇ ਜੀ, ਪਰ ਅਸੀਂ ਡਰ ਨਹੀਂ ਰਹੇ।
ਮਰ ਜਾਣਾ ਪਰ ਆਪਣੇ ਹੱਕ ਲੈ ਕੇ ਹਟਾਂਗੇ।
ਕੁਝ ਵੀ ਹੋ ਜਾਵੇ, ਅਸੀਂ ਆਪਣਾ ਜੋ ਸਾਡਾ ਹੱਕ ਆ ਅਸੀਂ ਲੈ ਕੇ ਹੀ ਆਵਾਂਗੇ। ਕੁਝ ਵੀ ਹੋਵੇ ਸਾਨੂੰ ਮਰਨਾ ਵੀ ਮਨਜ਼ੂਰ ਹੈ।
ਮਰਨਾ ਵੀ ਮਨਜ਼ੂਰ ਆ।
ਨਾਲੇ ਸਿੱਖ ਕੌਮ ਤਾਂ ਪਿੱਛੇ ਮੁੜਨ ਵਾਲੀ ਹੈ ਹੀ ਨਹੀਂ, ਨਾ ਮੋਜਣੇ ਵਾਲੀ ਆ ਨਾ ਝੁਕਣੇ ਵਾਲੀ ਆ।
ਸਾਨੂੰ ਐਡਾ ਥਾਪੜਾ ਦਿੱਤਾ ਹੋਇਆ ਵੀ ਮਗਰ ਨਹੀਂ ਮੁੜਨਾ।
ਠੀਕ।
ਸਾਡੇ ਗੁਰੂ ਮਹਾਰਾਜ ਨੇ ਕਿਹਾ ਹੋਇਆ ਵੀ ਜਦ ਇੱਕ ਵਾਰ ਤੁਰ ਪਏ ਤਾਂ ਤੁਰਨਾ ਹੀ ਆ, ਕਦੇ ਮਗਰ ਨਹੀਂ ਮੁੜਨਾ, ਜਿੱਤ ਕੇ ਹੀ ਮੁੜਾਂਗੇ।
ਜਿਹੜੀ ਹੈਗੀ ਆ ਉਹ ਵੀ ਖੋਲ ਕੇ
ਦਿੱਲੀ ਕਿੱਡੀ ਕੁ ਚੀਜ਼ ਆ ਸਾਡੇ ਗੁਰੂ।
ਸ਼ਾਇਦ ਇਹ ਇਹ ਇਤਿਹਾਸ ਪਤਾ ਨਹੀਂ, ਸ਼ਾਇਦ ਇਹੀ ਕਾਰਨ ਹੋ ਸਕਦਾ ਵੀ ਪੰਜਾਬ ਦਾ ਇਤਿਹਾਸ ਨਹੀਂ ਪਤਾ ਉਹਨਾਂ ਨੂੰ।
ਇਹ ਕਿਹੜਾ
ਸਾਡੇ ਗੁਰੂਆਂ ਨੇ ਜੀ ਦਿੱਲੀ ਪਹਿਲਾਂ ਜਿੱਤ ਕੇ ਛੱਡੀ ਹੋਈ ਆ।
ਕੀ ਦੇਣਾ, ਜਿਹੜੀ ਜਨਤਾ ਦੇ ਕੋਲ ਹੈਗੀ ਆ ਉਹ ਵੀ ਖੋਹ ਕੇ ਖਾ ਲਓ, ਬਸ ਹੋ ਗਿਆ ਕੰਮ।
ਇਹ ਬਾਨੀਆਂ
ਇਹੀ ਕਹਿ ਸਕਦੇ ਆ ਵੀ ਜਿਹੜਾ ਇਹ ਏਦਾਂ ਰੋਕਾਂ ਲਾ ਰਹੇ ਨੇ ਵੀ ਪੰਜਾਬ ਦਾ ਇਤਿਹਾਸ ਨਹੀਂ ਪਤਾ ਉਹਨਾਂ ਨੂੰ ਵੀ ਕਿੱਦਾਂ ਦੇ ਨੇ ਪੰਜਾਬੀ ਇਹ।
ਦੇਖੋ ਜੀ, ਇਹਨਾਂ ਨੂੰ ਵੀ ਪਤਾ ਲੱਗ ਜੂ ਵੀ ਪੰਜਾਬੀ ਹੈ ਕੀ ਚੀਜ਼।
ਨਾਲ ਦਿਖਾਈ ਆ ਡੇਢ ਦੋ ਸਾਲ ਪਹਿਲਾਂ।
ਹਾਂਜੀ।
ਟ੍ਰੇਲਰ ਦਿਖਾਇਆ ਨਹੀਂ ਇਹਨਾਂ ਨੂੰ?
ਅਸੀਂ ਕੀਤਾ ਸਭ ਕੁਝ।
ਇਸ ਵਾਰ ਤਾਂ ਫੇਰ ਤਿਆਰੀ ਹੈ ਕਹਿੰਦੇ ਕਿਸਾਨਾਂ ਦੀ।
ਮੈਂ ਕਿਹਾ ਇਸ ਵਾਰ ਤਾਂ ਜੇਸੀਬੀ, ਕਰੇਨਾ ਸਭ ਕੁਝ ਤਿਆਰ ਤਿਆਰ ਖੜਾ।
ਅਸੀਂ ਯਾਰ ਫੁੱਲ ਤਿਆਰੀ ਕਰਕੇ ਆਏ। ਗੱਲ ਜੀ ਭੰਨਾਂਗੇ, ਜਾ ਕੇ ਦਿਖਾਵਾਂਗੇ ਵੀ ਹਾਂ ਦਿੱਲੀ ਚੱਲੋ।
ਪਲਟ ਦਾਂਗੇ, ਕੱਲ੍ਹ ਨੂੰ ਚੱਕ ਲਾਂਗੇ।
ਠੀਕ, ਹਜੇ ਮਤਲਬ ਮੌਕਾ ਦਿੱਤਾ ਜਾ ਰਿਹਾ ਉਹਨਾਂ ਨੂੰ ਨਰਵਾਈ ਦਾ।
ਕਰ ਲੈਣ ਜੀ, ਅਸੀਂ ਹਟਣਾ ਹੀ ਨਹੀਂ ਪਿੱਛੇ।
ਠੀਕ ਹੈ।
ਜਿੱਡੇ ਮਰਜ਼ੀ ਉਹ ਲਾ ਲੈਣ ਬੈਰੀਅਰ, ਕੁਛ ਕਰ ਲੈਣ, ਢਾਵਾਂਗੇ, ਖਿੱਚਾਂਗੇ, ਦੇਖ।
ਠੀਕ ਠੀਕ। ਜਿਵੇਂ ਆਗੂਆਂ ਵੱਲੋਂ ਕਾਲ ਮਿਲਦੀ ਆ ਅੱਗੇ ਚੜ੍ਹਾਈ ਕਰਨ ਦੀ ਤਿਆਰ ਹੋ ਮਤਲਬ ਪੂਰੇ?
ਹਾਂ, ਉਹ ਵੀ ਤਿਆਰ ਆ ਬਿਲਕੁਲ।
ਠੀਕ। ਦੋਸਤੋ, ਇਹ ਦੇਖ ਸਕਦੇ ਹੋ ਬੈਰੀਕੇਡ ਜੋ ਕਿ ਕਿਸਾਨਾਂ ਵੱਲੋਂ ਖਿੱਚਿਆ ਗਿਆ ਹੈ। ਖਾਸ ਗੱਲ ਇਸ ਬੈਰੀਕੇਡ ਨੂੰ ਖਿੱਚਣ ਦੀ ਇਹ ਹੈ ਕਿ ਜਿੱਥੋਂ ਇਹ ਬੈਰੀਕੇਡ ਖਿੱਚ ਕੇ ਲਿਆਂਦਾ ਗਿਆ ਉਹ ਜਗ੍ਹਾ ਇੱਥੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਤੋਂ ਜ਼ਿਆਦਾ ਦੂਰ ਹੈ। ਤੁਸੀਂ ਦੇਖ ਸਕਦੇ ਹੋ ਇੰਨੀ ਇੰਨੀ ਦੂਰ ਖਿੱਚ ਲਿਆਂਦੇ ਇਹ ਬੈਰੀਕੇਡ। ਹਾਂਜੀ ਬਜ਼ੁਰਗੋ, ਕਿਵੇਂ ਆ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਬਿਲਕੁਲ ਬਹੁਤ ਵਧੀਆ।
ਤਿਆਰੀ ਹੈ ਜੀ?
ਬਿਲ ਜਮਾ ਤਿਆਰੀ ਹੈ ਜੀ।
ਫੁੱਲ ਤਿਆਰੀ ਹੈ ਜੀ।
ਕਿਵੇਂ ਹਾਲਾਤ ਨੇ ਜੀ ਇਸ
ਹਾਲਾਤ ਖਰਾਬ ਨੇ ਜੀ। ਇੱਕ ਮਿੰਟ ਪਰਾਂ ਪਰਾਂ ਹੋ ਜਾ।
ਅੱਛਾ।
ਕੀ ਕਰੀ ਬਿਲਕੁਲ ਤਿਆਰੀ ਹੈ ਜੀ। ਇਹ ਮੋਦੀ ਦੀ ਜਿਹੜੀ ਸਰਕਾਰ ਹੈ, ਇਹਨੇ ਜਲਿਆਂਵਾਲਾ ਬਾਗ ਯਾਦ ਕਰਾਤਾ ਅੱਜ। ਬਹੁਤ ਮਾੜੀ ਸਰਕਾਰ ਹੈ। ਜਿਹੜੀ ਖੱਟੜ ਸਰਕਾਰ ਹੈ, ਇਹ ਉਦੋਂ ਵੀ ਨਿਕੰਮੀ ਸਰਕਾਰ ਹੈ। ਇਹਨਾਂ ਦਾ ਕੀ ਵਿਗਾੜਿਆ ਤੇ ਇਹਨਾਂ ਨੇ ਇਹ ਨਹੀਂ ਕਿ ਇੱਕ ਪੰਜਾਬ ਦਾ ਕਿਸਾਨ ਅੰਨਦਾਤਾ ਜਾ ਰਿਹਾ, ਇਹਨਾਂ ਨੇ ਇਹ ਬਣਾਤਾ ਜਿਵੇਂ ਇੱਕ ਬਾਰਡਰ ਦੇ ਉੱਤੇ ਹਿੰਦੁਸਤਾਨ ਪਾਕਿਸਤਾਨ ਹੋ ਰਿਹਾ। ਅੱਜ ਸਾਡੇ ਤੀਹ ਚਾਲੀ ਬੰਦਿਆਂ ਦੇ ਪੱਟਾਂ 'ਚ ਗੋ- ਗੰਭੀਰ ਜ਼ਖਮੀ ਨੇ ਜੀ, ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ ਨੇ, ਐਸ ਐਲ ਆਰ ਦੇ ਖੋਲ ਮਿਲੇ ਨੇ। ਮੈਂ ਸਾਬਕਾ ਫੌਜੀ ਹਾਂ, ਉਹਦੇ ਵਿੱਚ ਅਸੀਂ ਚੱਕੇ ਖੋਲ, ਦੋ ਤਿੰਨ ਖੋਲ ਮਿਲੇ ਨੇ ਜਿਹੜੇ ਸੈਲਫ ਲੋਡਿੰਗ ਰਾਈਫਲ ਦੇ ਖੋਲ ਨੇ, ਉਹ ਵੀ ਸਾਡੇ ਉੱਪਰ ਚਲਾਏ ਗਏ ਨੇ ਤੇ ਨਵੇਂ ਟਰੈਕਟਰਾਂ ਦੇ ਟਾਇਰ ਪਾੜੇ ਗਏ ਨੇ। ਇਹ ਆਸ ਨਹੀਂ ਸੀ। ਅਸੀਂ ਕੀ ਮੰਗਣ ਜਾ ਰਹੇ ਸੀ? ਅਸੀਂ ਇਹੀ ਕਹਿ ਰਹੇ ਸੀ ਵੀ ਸਾਡੇ ਨਾਲ ਗੱਲਬਾਤ ਕੀਤੀ ਜਾਵੇ, ਸਾਡੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਰਹਿ ਰਹੀਆਂ ਨੇ, ਉਹ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹ ਸਾਡੀਆਂ ਮੰਗਾਂ ਸਾਨੂੰ ਦਿੱਤੀਆਂ ਜਾਣ। ਜਿਹੜੀਆਂ ਤੇਈ ਫਸਲਾਂ ਦੇ ਉੱਤੇ ਐਮ ਐਸ ਪੀ ਦਿੱਤੀ ਜਾਵੇ ਸਾਨੂੰ। ਜਿਹੜੀ ਕਮਿਸ਼ਨ ਦੀ ਇਹਨਾਂ ਨੇ ਕਮਿਸ਼ਨ ਬਣਾਇਆ ਸੀ ਸਵਾਮੀਨਾਥਨ, ਉਹਦੀ ਰਿਪੋਰਟ ਸੀ ਟੂ ਪਲੱਸ ਫਿਫਟੀ ਪਾ ਕੇ ਉਹ ਲਾਗੂ ਕੀਤੀ ਜਾਵੇ। ਇਹ ਸਾਡੀਆਂ ਮੰਗਾਂ ਸੀ। ਜਿਹੜੇ ਕਿਸਾਨ ਸ਼ਹੀਦ ਕੀਤੇ ਸੀ ਸਾਢੇ ਸੱਤ ਸੌ ਕਿਸਾਨ, ਉਹਨਾਂ ਨੂੰ ਕੰਪਨਸੇਸ਼ਨ ਦਿੱਤੀ ਜਾਵੇ, ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਦਿੱਤੀ ਜਾਵੇ। ਅਠਵੰਜਾ ਸਾਲ ਜਦੋਂ ਸਰਵਿਸ ਹੋ ਜਾਂਦੀ ਹੈ ਕਿਸਾਨ ਮਜ਼ਦੂਰ ਦੀ, ਜਿਵੇਂ ਇੱਕ ਆਪਾਂ ਫੋਰਥ ਕਲਾਸ ਨੂੰ ਪੈਨਸ਼ਨ ਦਿੰਦੇ ਹਾਂ, ਇਸ ਤਰ੍ਹਾਂ ਇੱਕ ਕਿਸਾਨ ਮਜ਼ਦੂਰ ਦਾ ਵੀ ਅੰਨ ਨੂੰ ਜਿਹੜਾ ਪੂਰਾ ਕਰਨ ਦੇ ਵਿੱਚ ਦੇਸ਼ ਦਾ ਬਹੁਤ ਵੱਡਾ ਰੋਲ ਹੈ। ਉਹ ਕਿਸਾਨ ਮਜ਼ਦੂਰ ਨੂੰ ਅਤੇ ਉਹਦੀ ਸਿੰਘਣੀ ਨੂੰ ਘੱਟੋ ਘੱਟ ਦਸ ਹਜ਼ਾਰ ਰੁਪਇਆ ਪੈਨਸ਼ਨ ਦਿੱਤੀ ਜਾਵੇ। ਇਹ ਛੋਟੀਆਂ ਛੋਟੀਆਂ ਮੰਗਾਂ ਸੀ। ਪ੍ਰਦੂਸ਼ਣ ਦਾ ਜਿਹੜਾ ਘੇਰਾ ਹੈ, ਉਹ 'ਚੋਂ ਕਿਸਾਨ ਨੂੰ ਬਾਹਰ ਕੀਤਾ ਜਾਵੇ, ਕਿਉਂਕਿ ਕਿਸਾਨ ਅੱਠ ਪਰਸੈਂਟ ਪ੍ਰਦੂਸ਼ਣ ਕਰਦਾ, ਉਹ ਜੇ ਬਾਕੀ ਦਾ ਸਾਰਾ ਆਕਸੀਜਨ ਦਿੰਦਾ ਉਹ। ਇਹ ਇਹ ਚੀਜ਼ਾਂ ਸੀ ਜੀ ਜਿਹੜੀਆਂ ਇਹ ਲੈਣ ਜਾ ਰਹੇ ਸੀ। ਸਾਨੂੰ ਇਹ ਆਸ ਨਹੀਂ ਸੀ ਵੀ ਇਹ ਜਿਹੜੀ ਜਨਰਲ ਡਾਇਰ ਦੀ ਸਰਕਾਰ ਹੈ, ਜਲਿਆਂਵਾਲਾ ਬਾਗ ਬਣਾਊਗੀ ਇੱਥੇ।
ਕਿਵੇਂ ਦੀ ਹੁਣ ਤਿਆਰੀ ਹੈ? ਕਿਉਂਕਿ ਇੱਕ ਡਰਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ ਹਮਲੇ ਕੀਤੇ ਗਏ ਨੇ ਵੀ ਕਿਤੇ ਡਰ ਜਾਣਗੇ। ਇਸ ਹਮਲੇ ਤੋਂ ਬਾਅਦ ਕਹਿ ਸਕਦੇ ਆ ਇੱਕ ਹਮਲਾ ਹੀ ਸੀ ਅੱਜ ਜੋ ਕੀਤਾ ਗਿਆ, ਉਹ ਤੋਂ ਬਾਅਦ ਹੌਸਲੇ ਕਿਵੇਂ ਨੇ ਤੁਹਾਡੇ?
ਇਹ ਗੁਰੂ ਗੋਬਿੰਦ ਸਿੰਘ ਦੀ ਔਲਾਦ ਹੈ ਜੀ, ਅਸੀਂ ਗੁਰੂਆਂ ਦੀ ਫੌਜ ਹਾਂ। ਕਦੇ ਵੀ ਅਸੀਂ ਈਨ ਮੰਨਣੀ ਤੇ ਝੁਕਣਾ ਨਹੀਂ ਸਿੱਖਿਆ ਹੋਇਆ। ਹਰ ਹਾਲਤ ਦੇ ਵਿੱਚ ਇਹਦੇ ਬਾਰਡਰਾਂ ਨੂੰ ਅਸੀਂ ਤੋੜ ਕੇ ਦਿੱਲੀ ਨੂੰ ਜਾਵਾਂਗੇ ਲਾਜ਼ਮੀ। ਟਾਈਮ ਲੱਗ ਸਕਦਾ, ਪਰ ਇਹਨਾਂ ਨੂੰ ਲਾਜ਼ਮੀ ਤੋੜ ਕੇ ਦਿੱਲੀ ਨੂੰ ਜਾਵਾਂਗੇ ਜ਼ਰੂਰ ਅਸੀਂ।
ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਜ਼ੁਰਗੋ?
ਵਧੀਆ ਵਧੀਆ। ਹਾਂ, ਤਿਆਰੀ ਤਿਆਰੀ ਕਰਦੇ ਖੜੇ।
ਕਿਵੇਂ ਮਾਹੌਲ ਹੈ ਜੀ?
ਚੱਕ ਦਿਆਂਗੇ ਫੱਟੇ, ਚੱਕ ਦਿਆਂਗੇ ਫੱਟੇ। ਦਿੱਲੀ ਕੂਚ ਕਰਨੀ ਕਰਨੀ ਹੈ ਕੱਲ ਨੂੰ।
ਮੋਦੀ ਕਹਿੰਦਾ ਡਰਾਉਣਾ ਪੰਜਾਬੀਆਂ ਨੂੰ ਅੱਜ ਤਾਂ।
ਮੋਦੀ ਦਾ ਨਹੀਂ, ਹੁਣ ਨਹੀਂ ਡਰਦੇ। ਨਾਰਾ ਲਾਣਾ, ਜੇ ਕੋਈ ਗੱਲ ਹੀ ਕਰਤੀ ਨਾ ਤੇ ਤੁਹਾਨੂੰ ਮੋਦੀ ਕੀ ਚੀਜ਼ ਹੈ?
ਸਰਦਾਰਾਂ ਕੇ ਮੋਦੀ ਅੜ ਕੇ ਬਾਤ ਫਿਰ ਕੇ ਇਹਨੇ ਅੰਦਰ
ਮੋਦੀ ਜੋ ਮਰਜ਼ੀ ਕਰ ਲਵੇ, ਜੋ ਇਹਦਾ ਦਿਲ ਕਰਦਾ ਕਰ ਲਵੇ। ਅੱਜ ਨਹੀਂ, ਕੱਲ ਨਹੀਂ, ਪਰਸੋਂ ਨਹੀਂ, ਅਸੀਂ ਦਿੱਲੀ ਜਾਣਾ ਹੀ ਜਾਣਾ, ਦਿੱਲੀ ਕੂਚ ਕਰਨੀ।
ਬੈਕ ਏਅਰ ਨਹੀਂ ਹੈਗਾ ਟਰਾਲੀਆਂ ਨੂੰ।
ਨਾ ਨਾ, ਸਿੱਧਾ ਹੀ ਹੈ। ਪੈਂਹਠ ਸਾਲ ਸੱਤਰ ਸਾਲ ਉਮਰ ਹੈਗੀ ਹੈ। ਅਸੀਂ ਮੋਦੀ ਦੇ ਧੌਣ ਤੇ ਗੋਡਾ ਤੇ ਖੱਟਰ ਦੇ ਵੀ ਰੱਖ ਕੇ ਲੰਘ ਕੇ ਜਾਣਾ ਹੈ।
ਠੀਕ।
ਹਰਿਆਣੇ ਤੂੰ ਲੰਘ ਕੇ ਨੱਪ ਕੇ ਤੇ ਫਿਰ ਮੋਦੀ ਦੇ ਸਿਰ ਤੇ ਗੋਡਾ ਰੱਖਣਾ।
ਜੇ ਸਾਡੇ ਗੁਰੂ ਨਾਲ ਕਦੀ ਵੇਖੇ ਨਾ, ਉਹਦੀ ਅੱਖ ਕੱਢ ਜਾਂਦੇ ਸੀ।
ਗੁਰੂ ਪਾਤਸ਼ਾਹ ਨੇ ਕੀ ਨਹੀਂ ਕੀਤਾ?
ਕਿੱਥੇ ਗੁਰੂਆਂ ਦੀ ਧਰਤੀ ਤੇ ਬੈਠੇ ਆ ਇਸ ਟਾਈਮ, ਗੁਰੂਆਂ ਦੀ ਧਰਤੀ ਹੈ।
ਜੇ ਸਾਡੇ ਗੁਰੂਆਂ ਦੇ, ਜੇ ਸਾਡੇ ਹਜ਼ੂਰ ਸਾਹਿਬ ਦੇ ਵਿੱਚ ਬੰਦੇ ਕੱਢ ਦਿੱਤੇ ਨੇ, ਇਹਦਾ ਹਜ਼ੂਰ ਸਾਹਿਬ ਇਹੋ ਜਿਹੀ ਮਹਾਰਾਜ ਦਾ ਇਹਨੇ ਅੱਖ ਕੱਢੇ ਨਾ ਯਾਦ ਰੱਖੇ ਨਹੀਂ।
ਮੋਦੀ ਦਾ ਨਾਂ ਨਾ ਲੈ ਇਸ ਤੋਂ ਬਾਅਦ।
ਹਾਂ,
ਇਹ ਤਾਂ ਗਏ ਗਏ ਨੇ, ਸਿੰਘ ਦਾ ਜਾਣਾ ਹੀ ਜਾਣਾ। ਸਿੰਘ ਦਾ ਕੰਮ ਕੀ ਹੈ?
ਸਿੰਘ ਨਾਲ ਮੱਥਾ ਲਾਇਆ ਸੀ ਨਾ, ਸਿੰਘ ਦੇ ਵੇਖੇ ਇੱਕ ਪਾ ਕੇ ਰੱਖਾਂਗੇ ਜੀ।
ਮੱਸਾ ਸਿੰਘ ਲਾਇਆ ਸੀ ਨਾ, ਤੇ ਫਿਰ
ਇਹ ਉਹੀ ਇਤਿਹਾਸ ਸ਼ਾਇਦ ਭੁੱਲ
ਇੰਦਰਾ ਗਾਂਧੀ ਦਾ ਮੱਥਾ ਲਾਇਆ,
ਉਹ ਇਤਿਹਾਸ ਸੀ, ਉਸੇ ਇਤਿਹਾਸ ਸੀ।
ਗਏ, ਉਹਨਾਂ ਨੂੰ ਪਤਾ ਨਹੀਂ ਜਾਂਦਾ ਇਹ ਗੱਲਾਂ ਦਾ।
ਇਹ ਉਹਨਾਂ ਦਾ ਪੋਤਰਾ ਜਾਂ ਪੜੋਤਰਾ ਹੈ।
ਇੰਦਰਾ ਗਾਂਧੀ ਨੇ ਮੱਥਾ ਲਾਇਆ ਸੀ, ਸਾਡੇ ਨਾਲ ਉਹਨੇ ਕੀ ਕੀ ਮੱਲਿਆ ਉਹਨੇ?
ਦੇਖੋ ਜੀ, ਅਸੀਂ ਜਾਣਾ ਜਾਣਾ, ਅਸੀਂ ਜਾਣਾ ਜਾਣਾ, ਅਸੀਂ ਦਿੱਲੀ ਜਾਣਾ ਹੀ ਜਾਣਾ।
ਅਸੀਂ ਤੇ
ਅੱਜ ਨਾ ਕਹੇ ਕੱਲ ਜਾਵਾਂਗੇ, ਪਰਸੋਂ ਜਾਵਾਂਗੇ, ਜਾਣਾ ਹੀ ਜਾਣਾ, ਕੂਚ ਕਰਨਾ ਕਰ। ਸਾਡਾ ਕੋਈ ਕਿਸੇ ਨਾਲ ਨਹੀਂ।
ਤੇ ਖੱਟੜ ਸਰਕਾਰ ਨਾ ਜਿੰਨਾ ਮਰ
ਅੱਛਾ, ਮੇਰੀ ਇੱਕ ਗੱਲ ਸੁਣਿਓ ਤੁਹਾਡੇ ਮੈਂ ਚੈਨਲ ਦੇ ਮਾਧਿਅਮ, ਕਿਹੜਾ ਚੈਨਲ ਕਿਹੜਾ ਆਪਣਾ?
Unlimited Gyan।
ਅਸੀਂ ਹਿੰਦੁਸਤਾਨ ਦੇ ਲਾਸਟ ਪਿੰਡ ਤੋਂ ਆਏ ਹਾਂ, ਅਟਾਰੀ ਵਾਘਾ ਬਾਰਡਰ ਤੋਂ।
ਅੱਛਾ ਜੀ।
ਹਾਂ
ਇੰਨਾ ਗੋਲਾ ਹੀ ਅੱਜ ਤੱਕ ਕਦੀ
ਉੱਥੇ ਮੈਂ ਉਹੀ ਕਹਿਣ ਲੱਗਿਆ ਸੀ ਵੀ ਉੱਧਰ ਇਹੋ ਜਿਹੇ ਹਾਲਾਤ ਦੇਖੇ ਨੇ ਕਦੇ?
ਵੇਖੋ, ਪਾਕਿਸਤਾਨ ਦੇ ਹਿੰਦੁਸਤਾਨ ਦੇ ਹਾਲਾਤ ਏਡੇ ਵਧੀਆ, ਕਦੀ ਅੱਜ ਤੱਕ ਗੋਲਾ ਚੱਲਦਾ ਨਹੀਂ ਦੇਖਿਆ ਅਸੀਂ।
ਅੱਛਾ ਜੀ।
ਉੱਨੀ ਸੌ ਇਕਹੱਤਰ ਵਿੱਚ ਲੜਾਈ, ਸੱਤਰ ਚ ਲੜਾਈ ਲੱਗੀ ਸੀ, ਸੱਤਰ ਵਿੱਚ ਉਦੋਂ ਉਹਦੇ ਜੰਗ ਜਿਹੜਾ ਹੋਇਆ ਉਹਦੇ ਵਿੱਚ ਗੋਲਾ ਚੱਲਿਆ। ਅੱਜ ਤੱਕ ਅਸੀਂ ਗੋਲਾ ਚੱਲਦਾ ਨੇ, ਇਹਨਾਂ ਰਾਕ ਰਾਨ ਬਣਾ ਕੇ ਰੱਖ ਦਿੱਤਾ। ਯਾਰ ਅਸੀਂ ਕੀ ਲੈਣ ਆਏ ਹਾਂ? ਅਸੀਂ ਆਪਣੇ ਹੱਕ ਲੈਣ ਵਾਸਤੇ ਆਏ ਹਾਂ, ਤੇ ਸਾਨੂੰ ਹੱਕ ਕਿਸ ਤਰ੍ਹਾਂ ਦੇਣੇ? ਗੋਲਿਆਂ ਨਾਲ ਦੇਣੇ ਆ। ਆਹ ਸਾਡਾ
ਇਹ ਗੱਲ ਆ ਵੀ ਟਰਾਲੀਆਂ ਲੈ ਕੇ ਕੋਈ ਤੋਪਾਂ ਥੋੜੀ ਬੰਨੀਆਂ ਹੋਈਆਂ ਨੇ ਵੀ ਜਿਹੜਾ ਇੰਨਾ ਡਰ ਪੈ ਗਿਆ।
ਨਹੀਂ, ਇਹ ਟਰਾਲੀਆਂ ਟਰਾਲੀਆਂ ਸਾਡੀ ਉਹ ਜਿਹੜੀਆਂ ਅਸੀਂ ਇੱਕ ਅੰਨ ਪੈਦਾ ਕਰਦੇ ਹਾਂ, ਇਹਨਾਂ ਟਰਾਲੀਆਂ 'ਚ ਸਵਾਰ ਕਰਕੇ ਅੰਨ ਨੂੰ ਲੋਡ ਕਰਕੇ ਤੇ ਅਸੀਂ ਮੰਡੀ ਵਿੱਚ ਲੈ ਕੇ ਜਾਂਦੇ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ। ਇੱਕ ਅਗ ਅੰਨ ਨੂੰ ਉਗਾਉਣ ਵਾਲਾ, ਅੰਨ ਨੂੰ ਪਕਾਉਣ ਵਾਲਾ ਤੇ ਫਿਰ ਤੁਹਾਨੂੰ ਖਵਾਉਣ ਵਾਲਾ, ਸਾਰਿਆਂ ਨੂੰ ਹੀ ਇਹਨਾਂ ਟਰਾਲੀਆਂ 'ਚ ਲੈ ਕੇ ਅਸੀਂ ਆਉਂਦੇ ਹਾਂ, ਬਿਠਾਉਂਦੇ ਹਾਂ। ਸਾਡੇ ਸਾਰੇ ਬੱਚੇ, ਪਰਿਵਾਰ ਸਾਡੇ ਸਾਰੇ ਜਿੰਨੇ ਵੀ ਉਹ ਜਿਹੜੀ ਨੌਕਰੀ ਜਿਹੜੇ ਗੋਲੇ ਮਾਰ ਰਹੇ ਆ, ਉਹ ਵੀ ਇਹੀ ਅੰਨ ਖਾਂਦੇ ਆ ਜਾਂ ਕੋਈ ਹੋਰ ਕੁਛ ਖਾਂਦੇ ਆ।
ਹੂੰ
ਇਹਨਾਂ ਦੇ ਰਾਕ ਰਾਨ ਬਣਾ ਕੇ ਰੱਖਤਾ ਇੱਥੇ ਅੱਜ।
ਹੂੰ
ਅਸੀਂ ਕਹਿੰਦੇ ਆ ਜੇ ਤੁਹਾਨੂੰ ਸਾਡੇ ਤੋਂ ਇੰਨੀ ਨਫ਼ਰਤ ਪੰਜਾਬ ਤੋਂ, ਮੋਦੀ ਜੀ ਨੂੰ ਮੈਂ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜੇ ਤੁਹਾਨੂੰ ਇੰਨੀ ਨਫ਼ਰਤ ਆ ਤੇ ਸਾਡਾ ਉਹ ਬਾਰਡਰ ਖੋਲ੍ਹ ਦਿਓ, ਲਹਿੰਦਾ ਪੰਜਾਬ ਖੋਲ੍ਹ ਦਿਓ, ਅਸੀਂ ਲਾਹੌਰ ਨਾਲ ਵਰਤ ਲਾਂਗੇ।
ਹੂੰ ਵੀ ਇਹ ਪੱਕਾ ਹੀ ਕਰ ਦੋ।
ਉਹ ਸਾਨੂੰ ਤੁਹਾਡੇ ਨਾਲ ਸਾਨੂੰ ਤੁਹਾਡੇ ਨਾਲੋਂ ਤੇ ਲਾਹੌਰ ਚੰਗਾ ਵਾ, ਜਿਹੜਾ ਸਲਾਮਾਂ ਕਰਦਾ, ਜਿਹੜਾ ਆਵਾਜ਼ਾਂ ਮਾਰਦਾ ਵੀ ਵੱਡੇ ਬਾਈ ਆ ਜਾਓ।
ਹੂੰ ਨਹੀਂ, ਤੁਹਾਡੇ ਕਹਿਣ ਦਾ ਮਤਲਬ ਵੀ ਬਾਰਡਰ ਤਾਂ ਬਣਾ ਦਿੱਤਾ, ਵੀ ਇਹਨੂੰ ਪੱਕਾ ਹੀ ਕਰ ਦੋ।
ਇਹਨੂੰ ਬਾਰਡਰ ਬਣਾਤਾ ਸੀ ਹਿੰਦੁਸਤਾਨ ਦੇ ਵਿੱਚ, ਪੰਜਾਬ ਰਾਜਸਥਾਨ ਦੇ ਬਾਰਡਰ ਬਣਾਤੇ ਨੇ। ਕਿੰਨੇ ਬਣਾਏ ਆ? ਸੈਂਟਰ ਸਰਕਾਰ, ਮੋਦੀ ਸਰਕਾਰ ਨੇ। ਪਹਿਲਾਂ ਵੀ ਇਹੋ ਹੀ ਸੀ, ਇਹੋ ਭਰਾ ਸੀ, ਇਹੋ ਸਾਡਾ ਖੂਨ ਸੀ, ਇਹੋ ਖੂਨ ਉਹਨਾਂ ਦਾ। ਇਹ ਬਾਹਰ ਲਾਵੇਂ ਕਿਸੇ ਨਾਲ ਮੱਥਾ, ਜਿਹੜਾ ਘਰ 'ਚ ਆਪਣੀ ਘਰ ਦੀ ਨੂੰ ਕੁੱਟਣ ਵਾਲਾ ਜਾਂ ਆਪਣੇ ਬੱਚਿਆਂ ਨੂੰ ਕੁੱਟਣ ਵਾਲਾ, ਬਾਹਰ ਨਹੀਂ ਕਿਸੇ ਤੋਂ ਬਾਹਰ ਛਿੱਤਰ ਪੈਂਦੇ ਆ, ਬਾਹਰ ਲਾਵੇ ਕਿਸੇ ਨਾਲ ਮੱਥਾ ਫਿਰ ਲਾਵੇ ਪਤਾ।
ਹੂੰ
ਤੇ ਲਾ ਦੇ ਪੰਜਾਬੀ ਨੇ ਮੱਥਾ
ਹੂੰ
ਜਿਹੜਾ ਦਿੱਲੀ ਦੇ ਮਾਣ ਕਰਦਾ ਦਿੱਲੀ ਮੇਰੀ ਆ, ਦਿੱਲੀ ਕਿਹਦੀ ਆ? ਦਿੱਲੀ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਆ,
ਸਾਡੇ।
ਹੂੰ
ਜਿਹਨੇ ਆਪਣਾ ਸੀਸ ਦਾ ਬਲੀਦਾਨ ਉੱਥੇ ਦਿੱਤਾ, ਹਿੰਦ ਦੀ ਚਾਦਰ, ਜਿਹਨੇ ਸਾਰੇ ਹਿੰਦੂ ਕੌਮ ਨੂੰ ਉਹਨਾਂ ਦੀਆਂ ਬਹੂ ਬੇਟੀਆਂ ਨੂੰ ਛਡਾ ਕੇ ਲਿਆਂਦਾ ਉਹਨਾਂ ਦੇ ਵਾਸਤੇ। ਉਹਨਾਂ ਨੇ ਜਦੋਂ ਆ ਕੇ ਕਸ਼ਮੀਰੀ ਪੰਡਤਾਂ ਰੋਏ ਇੱਥੇ ਆਣ ਕੇ।
ਤੇ ਇਤਿਹਾਸ ਕਹਿੰਦੇ ਜੀ, ਅਗਰ ਗੁਰੂ ਦਸ਼ਮੇਸ਼ ਨਾ ਹੋਤਾ ਤਾਂ ਇਹ ਦੇਸ਼ ਦੇਸ਼ ਨਾ ਹੋਤਾ।
ਹਾਂ, ਤੇ ਵੇਖ ਲਓ, ਅਸੀਂ ਆ ਸਾਨੂੰ ਹੱਕ ਸਾਡਾ ਮਿਲਣ ਡਿਆ ਗੋਲੀਆਂ ਰਾਹੀਂ। ਜੇ ਅਸੀਂ ਆਪਣਾ ਹੱਕ ਲੈਣ ਵਾਸਤੇ ਟਰਾਲੀਆਂ ਦੇ ਸਵਾਰ ਹੋ ਕੇ ਆ ਗਏ ਤੇ ਸਾਡਾ ਅੱਗੋਂ ਇਹ ਸਵਾਗਤ ਕਰਨ ਡਿਆ ਗੋਲੇ ਸੁੱਟ ਸੁੱਟ ਕੇ, ਅੱਥਰੂ ਗੈਸ ਸੁੱਟ ਸੁੱਟ ਕੇ। ਸਾਡੇ ਇੱਥੇ ਦੋ ਸੌ ਦੇ ਕਰੀਬ ਅੱਜ ਬੰਦੇ ਸਾਡੇ ਜ਼ਖਮੀ ਹੋ ਗਏ ਨੇ।
ਅਸੀਂ ਹਸਪੀਟਲ ਦੇ ਵਿੱਚ ਵੀ ਕਵਰੇਜ ਕਰਕੇ ਆਏ, ਕਾਫੀ ਗੰਭੀਰ ਜ਼ਖਮੀ ਨੇ, ਕਈਆਂ ਨੂੰ ਤਾਂ ਅੱਗੇ ਪਟਿਆਲੇ ਵੀ ਰੈਫਰ ਕਰ ਦਿੱਤਾ, ਇੰਨੇ ਜ਼ਿਆਦਾ ਸੀਰੀਅਸ ਨੇ।
ਦੋ ਮੁੰਡੇ ਮੌਤ ਵੀ ਹੋ ਗਈ।
ਅੱਛਾ ਜੀ।
ਚਲੋ ਸਾਨੂੰ ਉਹਦੇ ਬਾਰੇ ਹਾਲੇ ਕੋਈ ਪੱਕਾ ਕਲੀਅਰ ਨਹੀਂ ਹੋਇਆ ਮੌਤ ਹੋ ਗਈ ਆ।
ਨਹੀਂ, ਹਲੇ ਅਪਡੇਟ
ਅਸੀਂ ਤੇ ਗੁਰੂ ਮਹਾਰਾਜ ਦੇ ਅਗਾੜੀ ਅਰਦਾਸ ਕਰਦੇ ਹਾਂ, ਜਿਸ ਤਰ੍ਹਾਂ ਅਸੀਂ
ਵੀ ਉਹ ਬਚ ਜਾਣ, ਉਹਨਾਂ ਮਹਾਰਾਜ ਜ਼ਿੰਦਗੀ।
ਇੱਕ ਦੇ ਸਿਰ 'ਚ ਗੋਲੀ ਲੱਗੀ ਆ, ਉਹ ਨਿਕਲੀ ਨਹੀਂ ਅਜੇ, ਉਹਨੂੰ ਰੈਫਰ ਕਰਤਾ ਅੱਗੇ।
ਗੁਰੂ ਰਾਮਦਾਸ ਗੁਰੂ ਰਾਮਦਾਸ ਜੀ ਦੇ ਘਰ ਅਰਦਾਸ ਕਰਕੇ ਸਾਡੇ ਸਰਵਣ ਸਿੰਘ ਪੰਧੇਰ ਜੀ, ਡੱਲੇਵਾਲ ਸਾਹਿਬ ਜੀ ਤੁਰੇ ਨੇ ਉੱਥੋਂ। ਅਸੀਂ ਤੇ ਆਸ ਕਰਦੇ ਹਾਂ ਵੀ ਸਾਡੇ ਕਿਸੇ ਵੀ ਵੀਰ ਨੂੰ, ਸਾਡੇ ਕਿਸੇ ਬਜ਼ੁਰਗ ਨੂੰ ਤੱਤੀ ਵਾਓ ਨਾ ਲੱਗੇ। ਅਸੀਂ ਤੇ ਇਹ ਕਹਿੰਦੇ ਹਾਂ ਜਿਹੜੇ ਚਲਾ ਰਹੇ ਆ ਉਹ ਵੀ ਸਾਡੇ ਹੀ ਆ,
ਉਹਨਾਂ ਨੂੰ ਵੀ ਨਾ ਲੱਗੇ ਜਿਹੜੇ ਚਲਾ ਰਹੇ ਨੇ।
ਕਿਉਂ ਸਾਲੇ ਸਾਡੇ
ਪਰ ਉਹ ਤੁਹਾਨੂੰ ਸਮਝਦਾ ਜਿਹੜੀ ਸਾਡੀ ਗੱਲ ਉੱਪਰ ਪਹੁੰਚਾਉਂਦਾ ਵਾ।
ਹੂੰ, ਸਹੀ ਗੱਲ।
ਆਏ ਅੰਦਰ ਦਿਲ ਰੋਂਦਾ ਤੇ ਰੋਂਦਾ ਕਿਹਨੂੰ? ਉਹ ਗੰਗੂ ਦੀ ਔਲਾਦ ਨੂੰ, ਖੱਟੜ ਨੂੰ।
ਬਸ ਬਸ।
ਚਾਹੁੰਦੇ ਆ ਇੱਥੋਂ ਘੱਟ ਤੋਂ ਘੱਟ ਵੀ ਪੱਚੀ ਤੋਂ ਤੀਹ ਕਿਲੋਮੀਟਰ ਤਾਈਂ ਪਿੱਛੇ ਲਾਈਨ ਆ। ਜਿਹੜੇ ਸਾਡੇ ਨੌਜਵਾਨ ਪਿੱਛੇ ਰਹਿ ਗਏ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਪਿੰਡਾਂ 'ਚੋਂ ਗਿਣਤੀ ਕੱਢ ਕੇ ਇੱਥੇ ਆਉਣ ਤੇ ਜਿਹੜਾ ਕੋਈ ਕਸਰ ਮੋਦੀ ਦੀ ਰਹਿ ਗਈ ਉਹ ਵੀ ਕੱਢ ਦਈਏ। ਜੇ ਉਹ ਆਪਣੀਆਂ ਮੰਗਾਂ ਮਨਵਾ ਕੇ ਜਾਵਾਂਗੇ, ਇਸ ਤਰ੍ਹਾਂ ਜਾਣ ਵਾਲੇ ਨਹੀਂ। ਅੱਗੇ ਜਿਹੜਾ ਕੋਈ ਥੋੜ੍ਹੀ ਬਹੁਤੀ ਕਸਰ ਰਹਿ ਗਈ ਸੀ ਮੋਦੀ ਤੋਂ, ਉਹ ਐਤਕੀ ਉਹਦੀ ਪੂਰੀ ਕਰਕੇ ਤੇ ਫਿਰ ਜਾਵਾਂਗੇ।
ਤਸ਼ੱਦਦ ਚਾਲੂ ਆ ਹਲੇ ਵੀ ਉੱਧਰੋਂ?
ਤਸ਼ੱਦਦ ਸਵੇਰ ਦਾ ਚਾਲੂ ਆ ਜੀ। ਉਹ ਤਸ਼ੱਦਦ ਆਮ ਲੋਕਾਂ ਵਾਲਾ ਨਹੀਂ ਕਰ ਰਿਹਾ, ਜਿਹੜਿਆਂ ਦੀ ਡੇਟ ਲੰਘੀ ਆ, ਮੰਨ ਲਓ ਅਥਰੂ ਗੈਸਾਂ ਦੀ, ਉਹ ਸਾਡੇ ਤੇ ਸੁੱਟ ਕੇ ਬਹੁਤ ਮੰਦੀ ਹਾਲ ਹੋਈ ਹੋਈ ਆ ਹੱਥਾਂ ਦੀ। ਸਵੇਰ ਦੀ ਨੌਜਵਾਨ ਬਹੁਤ ਵਿਚਾਰੇ ਤਸ਼ੱਦਦ ਕਰਨ ਦਾ ਸਵੇਰ ਦਾ ਨੌਜਵਾਨਾਂ ਨੇ ਬਹੁਤ ਮਿਹਨਤ ਕੀਤੀ ਆ। ਤੇ
ਬਾਰਡਰਾਂ ਤੋਂ ਵੀ ਕਾਫੀ ਸੰਗਤ ਆਈ ਆ, ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਉਹ ਕਹਿੰਦੇ ਨੇ ਅਸੀਂ ਤਾਂ ਬਾਰਡਰਾਂ ਤੇ ਨਹੀਂ ਇਹੋ ਜਿਹੇ ਹਮਲੇ ਦੇਖੇ ਕਦੇ ਜਿਹੜੇ ਉਰੇ ਹੋ ਰਹੇ।
ਬਾਰਡਰ ਇਹੋ ਜਿਹਾ ਤਾਂ ਅਸੀਂ ਜੀ ਆਹੀ ਸਾਡੀ ਪੰਤਾਲੀ ਤੋਂ ਪੰਜਾਹ ਸਾਲ ਦੀ ਉਮਰ ਹੋ ਚੱਲੀ ਆ, ਅਸੀਂ ਇਹ ਸਿੰਘਾਂ ਦੇ ਵੇਲੇ ਵੀ ਇਹੋ ਜਿਹਾ ਕਦੀ ਤਸ਼ੱਦਦ ਨਹੀਂ ਵੇਖਿਆ ਜਿਹੜਾ ਇਹ ਕਿਸਾਨਾਂ ਦੇ ਕਰ ਰਿਹਾ, ਜਿਹੜੇ ਕਿ ਬਿਲਕੁਲ ਸ਼ਾਂਤਮਈ ਆਪਦਾ ਲੜਨ ਆਏ ਆ। ਕੋਈ ਇਹਨਾਂ ਕੋਲ ਹਥਿਆਰ ਨਹੀਂ ਗਾ, ਕੋਈ ਇਹਨਾਂ ਕੋਲ ਗੱਲਬਾਤ ਨਹੀਂ ਗੀ, ਸਿਰਫ ਆਪਦਾ ਸ਼ਾਂਤਮਈ ਆਪਦੇ ਹੱਕ ਲੈਣ ਆਏ ਆ ਤੇ ਇਹ ਉਹਨਾਂ ਤੇ ਬਹੁਤ ਭਾਰੀ ਤਸ਼ੱਦਦ ਕਰ ਰਿਹਾ। ਅੱਥਰੂ ਗੈਸ ਦੇ ਵਿੱਚ ਗੋਲੀਆਂ ਵੀ ਆਈਆਂ ਜੀ ਵੱਡੀਆਂ ਜਿਹੜੀਆਂ ਪੱਕੀਆਂ ਗੋਲੀਆਂ, ਉਹ ਤੁਹਾਡੇ ਮੀਡੀਆ ਨੂੰ ਵਿਖਾ ਚੁੱਕੇ ਆ।
ਓਕੇ ਵੀਰ ਜੀ।
ਤੇ ਜਿਹੜੇ ਅੱਥਰੂ ਗੈਸ ਸੁੱਟਦਾ ਵਾ ਉਹ ਵੀ ਤੁਹਾਨੂੰ ਤੁਹਾਡਾ ਮੀਡੀਆ ਵੇਖ ਚੁੱਕਾ ਵਾ,
ਅਸੀਂ ਹਸਪੀਟਲ ਵੀ ਕਵਰੇਜ ਕਰਕੇ ਆਏ ਆ, ਉੱਥੇ ਵੀ ਕਾਫੀ ਸੀਰੀਅਸ ਨੇ ਦੋ।
ਤੁਹਾਡਾ ਮੀਡੀਆ ਜੀ ਵੇਖ ਚੁੱਕਾ। ਅੱਥਰੂ ਗੈਸ ਜਿਹੜੇ ਸੁੱਟਦਾ ਉਹਦੇ ਵੀ ਡੇਟ ਲੰਘੀ ਹੋਈ ਆ, ਬਾਈ ਤੇ ਆ।
ਹਾਂਜੀ,
ਉਹ ਬਿਲਕੁਲ ਜਿਵੇਂ ਮਿਰਚਾਂ ਨਹੀਂ ਲੜਦੀਆਂ, ਇਸ ਤਰ੍ਹਾਂ ਇੱਕ ਤਰ੍ਹਾਂ ਸਾਨੂੰ ਲੜਦੇ ਆ। ਤੇ ਫੇਰ ਚਲੋ ਪਾਣੀ ਪੂਣੀ ਨਾਲ ਮੂੰਹ ਮਾਂ ਧੋਈਦੇ ਆ ਤੇ ਫਿਰ ਸੂਤਰ ਹੁੰਦੇ ਆ। ਪਰ ਜਿੰਨਾ ਮਰਜ਼ੀ ਇਹ ਜ਼ੋਰ ਲਾ ਲੇ, ਦਿੱਲੀ ਪਹੁੰਚ ਕੇ ਰਵਾਂਗੇ। ਇਹ ਸਾਡੀ ਉਹਨੂੰ ਵੰਗਾਰ ਵੀ ਆ ਤੇ ਹੌਸਲੇ ਬੁਲੰਦ ਆ।
ਹੌਸਲੇ ਬੁਲੰਦ ਨੇ ਪੂਰੇ।
ਬੋਲੇ ਸੋ ਨਿਹਾਲ।
ਇਹ ਕੌਮ ਉਹ ਏ ਜਿਹਨੇ ਬੰਦ ਬੰਦ ਕਟਵਾਇਆ। ਮਣੀ ਸਿੰਘ ਨੂੰ, ਭਾ- ਭਾਈ ਮਣੀ ਸਿੰਘ ਨੂੰ ਜਾਣਦੇ ਹੋ ਨਾ? ਉਹਨੇ ਬੰਦ ਬੰਦ ਕਟਵਾਇਆ। ਉਹ ਕੌਮ ਉਹ ਏ, ਸੱਤ ਸਾਲ ਤੇ ਨੌਂ ਸਾਲ ਦੇ ਸ਼ਹੀਦਾਂ ਨੂੰ ਜਾਣਦੇ ਹੋ। ਅਸੀਂ ਉਹਨਾਂ ਦੇ ਵਿੱਚੋਂ ਆ। ਇਹ ਕੌਮ ਕਦੀ ਪਿੱਛੇ ਹਟਣ ਵਾਲੀ ਨਹੀਂ ਹੈਗੀ। ਇਹ ਬੈਰੀਕੇਡ, ਇਹ ਬੈਰੀਕੇਡ, ਕਿੰਨਾ ਕੁ ਬੈਰੀਕੇਡ ਨੇ? ਇਹ ਤੇ ਸਾਡਾ ਦਸ ਮਿੰਟ ਦਾ ਕੰਮ ਹੈ, ਪਰ ਸਾਨੂੰ ਨਾ ਪਿੱਛੋਂ ਜਿਹੜੇ ਸਾਡੇ ਆਗੂ ਨੇ ਉਹਨਾਂ ਦੀ ਕੋਲ ਨਹੀਂ ਆ ਰਹੀ। ਇਹ ਤੇ ਦੋ ਮਿੰਟ ਦਾ ਕੰਮ ਹੈ, ਅਸੀਂ ਅੰਜ ਵੜਾ ਦੇਣ ਜਿਹੜਾ ਫੂਕ ਨਾ ਵੜਾਈਦਾ।
ਠੀਕ ਹੈ, ਲੱਗਣੇ ਨਹੀਂ ਹੈਗੇ।
ਹਾਂ, ਲੰਮਾ ਇਹ ਸਾਡਾ ਇਹੋ ਜਿਹਾ ਕੰਮ ਹੈ, ਪਰ ਸਾਨੂੰ ਪਿੱਛੋਂ ਆਗੂਆਂ ਦੀ ਕੋਲ ਆਉਣੀ ਚਾਹੀਦੀ।
ਅੱਗੇ ਵੀ ਲਾਏ ਸੀ ਜਦੋਂ ਪਹਿਲਾਂ ਜਦੋਂ ਪਹਿਲਾਂ ਚੱਲਿਆ ਸੀਗਾ ਸੰਘਰਸ਼, ਨੰਬਰ ਇੱਕ ਚੱਲਿਆ ਸੀ, ਉਸ ਟਾਈਮ ਵੀ ਅਸੀਂ ਉਦੋਂ ਵੀ ਸਾਡੇ ਤੇ ਇਸ ਤਰ੍ਹਾਂ ਹੀ ਤਸ਼ੱਦਦ ਕੀਤਾ ਗਿਆ ਸੀ ਇਹ ਮੋਦੀ ਸਰਕਾਰ ਵੱਲੋਂ।
ਹਾਂ,
ਜੇ ਜਿੰਨੇ ਜਿੰਨੇ ਤਸ਼ੱਦਦ ਸਾਡੇ ਤੇ ਸਰਕਾਰ, ਅਸੀਂ ਓਨੇ ਵੱਧ ਕੇ ਆਵਾਂਗੇ ਜੇ ਸਾਡੇ ਨਾਲ, ਪਰ ਅਸੀਂ ਸ਼ਾਂਤਮਈ ਪੀਸਫੁੱਲ ਇਹ ਸੰਘਰਸ਼ ਚੱਲੇਗਾ। ਸਾਨੂੰ ਕੋਈ ਇਸ ਨਾਲ ਨਹੀਂ ਹੈਗਾ ਵੀ ਅਸੀਂ ਮੰਨ ਲਓ ਵੀ ਇਹਨਾਂ ਨਾਲ ਲੜਾਈ ਕਰਕੇ ਜਾਣਾ, ਪਰ ਅਸੀਂ ਲੰਘਣਾ ਜ਼ਰੂਰ ਆ ਇਹ ਸ਼ੰਭੂ ਬੈਰੀਅਰ ਹਰੇਕ। ਪਰ ਇਹਨੂੰ ਸਰਕਾਰ ਨੂੰ ਇਹ ਚਾਹੀਦਾ ਅੱਗੇ ਬੈਰੀਕੇਡ ਲਾਵੇ, ਕੋਈ ਨਾਰਮਲ ਬੈਰੀਕੇਡ ਆਉਣ। ਪਰ ਇਹ ਸਰਕਾਰਾਂ ਤਾਂ ਮੰਨ ਲਓ ਪਾਕਿਸਤਾਨ ਵੀ ਇਸ ਤਰ੍ਹਾਂ ਦੀਆਂ ਯਾਰ ਕੰਡਿਆਂ ਵਾਲੀਆਂ ਤਾਰਾਂ ਨਹੀਂ ਲਾਈਆਂ ਗਈਆਂ ਹੈਗੀਆਂ ਹੈਗੀਆਂ, ਜਿਵੇਂ ਦੇ ਇਸ ਤਰ੍ਹਾਂ ਦੇ ਉੱਥੇ ਬਾਰਡਰਾਂ ਦੇ ਉੱਤੇ ਵੀ ਨਹੀਂ ਗੋਲੇ ਐਵੇਂ ਦੇ ਸੱਟੇ ਜਾਂਦੇ ਹੈਗੇ ਜਿਵੇਂ ਲੋਕਾਂ ਨੂੰ ਮਾਰਨ ਤੇ ਇਹ ਮੋਦੀ ਸਰਕਾਰ ਤੁਲੀ ਹੋਈ ਹੈ। ਪਰ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ, ਪਰ ਕਰਾਂਗੇ ਪੀਸਫੁੱਲ, ਤੇ ਦਿੱਲੀ ਪਹੁੰਚ ਕੇ ਰਵਾਂਗੇ। ਅੱਗੇ ਵੀ ਪਹੁੰਚੇ ਸੀ ਤੇ ਸਰਕਾਰ ਦੀ ਧੌਣ ਦੇ ਵਿੱਚੋਂ ਕਿੱਲਾ ਹਰ ਹਾਲਤ ਕੱਢ ਕੇ ਰਵਾਂਗੇ। ਪਰਮਾਤਮਾ ਮਿਹਰ ਕਰੇ, ਕਿਸੇ ਗੱਲ ਦੀ ਤੋੜ ਨਹੀਂ। ਸਾਡੇ ਹਰਿਆਣੇ ਵਾਲੇ ਵੀਰ ਜਿਹੜਾ ਸਾਨੂੰ ਐਸ ਵਾਈ ਐਲ ਵਾਲੇ ਮੁੱਦੇ ਤੇ ਸਾਨੂੰ ਇੱਕ ਦੂਜੇ ਨਾਲ ਲੜਾ ਲੜਾ ਕੇ ਮਾਰਦੇ ਸੀ, ਸਾਨੂੰ ਉਹਨਾਂ ਵੱਲੋਂ ਜਿਸ ਤਰ੍ਹਾਂ ਅੱਗੇ ਸਹਿਯੋਗ ਮਿਲਿਆ ਉਸੇ ਤਰ੍ਹਾਂ ਲੰਗਰ ਪ੍ਰਸ਼ਾਦਾ, ਦੁੱਧ, ਹਰੇਕ ਤਰ੍ਹਾਂ ਦੀ ਸਹੂਲਤ ਹਰਿਆਣਾ ਸਾਨੂੰ ਦੇ ਰਿਹਾ। ਮੈਂ ਪਿੱਛੇ ਸਾਨੂੰ ਹੁਣੇ ਵੀਰ ਮਿਲੇ, ਦੋ ਸੌ ਮੁੰਡਾ ਉਹਨਾਂ ਨੂੰ ਆਉਣ ਤੋਂ ਰੋਕਿਆ ਗਿਆ, ਹਰਿਆਣੇ ਵਾਲਿਆਂ ਨੂੰ ਇੱਧਰ ਆਉਣ ਤੋਂ ਰੋਕਿਆ ਗਿਆ, ਪਰ ਉਹ ਦੋ ਸੌ ਮੁੰਡਾ ਪੱਚੀ ਕਿਲੋਮੀਟਰ ਖੇਤਾਂ ਦੇ ਵਿੱਚ ਦੀ ਤੁਰ ਕੇ, ਪੱਚੀ ਕਿਲੋਮੀਟਰ ਕਿਤੇ ਸਾਡਾ ਦੂਰ ਹੈ ਇਦੋਂ ਪਿੰਡ, ਪੱਚੀ ਕਿਲੋਮੀਟਰ ਤੋਂ ਦੂਰ ਤੁਰ ਕੇ ਸ਼ੰਭੂ ਬੈਰੀਅਰ ਤੇ ਪਹੁੰਚਿਆ। ਅਸੀਂ ਹਰਿਆਣੇ ਵਾਲੇ ਵੀਰਾਂ ਦਾ ਹਮੇਸ਼ਾ ਰਿਣੀ ਰਵਾਂਗੇ। ਉਹ ਲੰਘਦੇ ਵੜਦੇ ਉਹਨਾਂ ਦੇ ਅਸੀਂ ਨੰਬਰ ਲੈ ਲਏ, ਉਹਨਾਂ ਨੂੰ ਮਿਲਦੇ ਗਿਲਦੇ ਰਵਾਂਗੇ। ਸਾਡੇ ਕੋਲੇ ਅੱਗੇ ਵੀ ਉਹਨਾਂ ਦੇ ਕੰਟੈਕਟ ਹੈਗੇ ਆ, ਪਰ ਅੱਗੇ ਜਾਣ ਦੀ ਦੇਰ ਆ। ਕੋਈ ਗੱਲ ਨਹੀਂ, ਹਰੇਕ ਤਰ੍ਹਾਂ ਦਾ ਸਰਕਾਰ ਅੱਗੇ ਤਸ਼ੱਦਦ ਕਰਦੀ ਰਹੇ, ਅਸੀਂ ਸਹਿਣ ਨੂੰ ਵੀ ਤਿਆਰ ਆ। ਕੋਈ ਗੱਲ ਨਹੀਂ ਜੇ ਕਰਦੀ, ਕੋਈ ਨਹੀਂ। ਇਹਨਾਂ ਲੀਡਰਾਂ ਨੇ ਇਹਨਾਂ ਨੇ ਸਾਡੇ ਦੋ ਚੌਵੀ ਵਿੱਚ ਇਲੈਕਸ਼ਨ ਆਉਣ ਵਾਲਾ, ਸਾਡੇ ਕੋਲ ਹੀ ਆਉਣਾ ਹੈਗਾ, ਫਿਰ ਸਾਨੂੰ ਵੀ ਅਸੀਂ ਇੱਟ ਦਾ ਜਵਾਬ ਫਿਰ ਪੱਥਰ ਨਾਲ ਦੇਣਾ ਦਿਆਂਗੇ, ਸਾਨੂੰ ਵੀ ਦੇਣਾ ਆਉਂਦਾ।
ਪੱਥਰ ਨਾਲ ਦਿਆਂਗੇ। ਹਾਂ,
ਕੀ ਜੇਕਰ ਮੋਦੀ ਪਹਿਲਾਂ ਵਾਂਗ ਫਿਰ ਤੋਂ ਕੋਈ ਵਾਅਦਾ ਕਰਦਾ ਵੀ ਜਲਦੀ ਅਸੀਂ ਲਾਗੂ ਕਰਾਂਗੇ ਫਿਰ?
ਮੋਦੀ ਵਾਅਦਾ ਕਰੇ, ਐਲਾਨ ਕਰ ਦੇਵੇ, ਅੱਗੇ ਵੀ ਲਾਈਵ ਹੋ ਕੇ ਐਲਾਨ ਕਰੇ ਸਰਕਾਰ। ਅਸੀਂ ਅਸੀਂ ਤਾਂ ਇੱਥੋਂ ਹੀ ਘਰੇ, ਸਾਨੂੰ ਕੋਈ ਇੱਥੇ ਦਿੱਲੀ ਜਾਣ ਦਾ ਸ਼ੌਂਕ ਨਹੀਂ ਵੀ ਅਸੀਂ ਦਿੱਲੀ ਨਹੀਂ ਕਦੀ ਗਏ, ਅਸੀਂ ਦਿੱਲੀ ਕੋਈ ਵੇਖਣ ਨਹੀਂ ਜਾਣਾ ਹੈਗਾ ਗਾ, ਜਾਂ ਕੋਈ ਦਿੱਲੀ ਸਾਨੂੰ, ਅਸੀਂ ਦਿੱਲੀ ਅੱਗੇ ਵੀ ਸਾਲ ਰਹੇ ਹੀ ਹਾਂ। ਕੋਈ ਸਾਡਾ ਉੱਥੇ ਐਲਾਨ ਕਰੇ ਵੀ ਤੁਹਾਡੇ ਆਹ ਜਿਹੜੇ ਮਸਲੇ ਆ, ਜਿੰਨੀਆਂ ਜੋ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ ਹੈ ਜਾਂ ਮਜ਼ਦੂਰਾਂ ਨੂੰ ਦੋ ਸੌ ਦਿਨ ਰੋਜ਼ਗਾਰ ਦੇਣਾ ਹੈਗਾ, ਇਹ ਸਾਨੂੰ ਦਵੇ।
ਇਹਨੂੰ ਕਿਹੜਾ ਸਾਡੇ ਵਾਸਤੇ ਕੁੜੀ ਵਾ ਉਹ।
ਜੋ ਵੀ ਸਾਡੀਆਂ ਮੰਗਾਂ ਨੇ ਸਾਡੇ ਕਿਸਾਨਾਂ ਨਾਲ ਬਹਿ ਕੇ ਤੈਅ ਕਰ ਦੇਵੇ। ਮੰਨ ਲਓ ਮੀਟਿੰਗ ਨਹੀਂ ਕਰਨੀ, ਉੱਥੇ ਐਲਾਨ ਕਰ ਦੇਵੇ, ਪ੍ਰਧਾਨ ਮੰਤਰੀ ਐਲਾਨ ਕਰ, ਸੰਸਦ ਬਹਿ ਕੇ ਕਾਨੂੰਨ ਪਾਸ ਕਰ ਦੇਵੇ, ਐਮਐਸਪੀ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਦੇਵੇ।
ਹੁਣ ਤਾਂ ਪ੍ਰਧਾਨ ਮੰਤਰੀ ਵੀ ਥੋੜੇ ਦਿਨ ਦਾ ਹੀ ਰਹਿ ਗਿਆ।
ਹਾਂਜੀ,
ਪ੍ਰਧਾਨ ਮੰਤਰੀ ਵੀ ਥੋੜੇ ਦਿਨ ਦਾ ਹੀ ਆ ਹੁੰਦਾ।
ਪ੍ਰਧਾਨ ਮੰਤਰੀ, ਚਲੋ ਇਹ ਪ੍ਰਧਾਨ ਮੰਤਰੀ ਦਾ ਮੰਨ ਲਓ ਇਸ ਟਾਈਮ ਤਾਂ ਪ੍ਰਧਾਨ ਮੰਤਰੀ ਹੈ ਨਾ, ਥੋੜੇ ਦਿਨ ਜਾਂਦਾ ਜਾਂਦਾ ਜੇ ਕਿਤੇ ਲੋਕਾਂ ਤੋਂ ਬੇਇੱਜ਼ਤੀ ਕਰਾ ਰਿਹਾ, ਵਾਹ ਵਾਹ ਵੀ ਖੱਟ ਜਾਵੇ, ਕੀ ਪਤਾ ਮੁੜ ਕੇ ਪ੍ਰਧਾਨ ਮੰਤਰੀ ਇਹਨੇ ਬਣਨਾ ਕਿ ਨਹੀਂ ਬਣਨਾ ਹੈਗਾ, ਇਹਦਾ ਸੁਪਨਾ ਹੀ ਨਾ ਕਿਤੇ ਰਹਿ ਜਾਵੇ। ਇੱਥੇ ਇੱਥੇ ਆਣ ਕੇ ਪਹਿਲੀ ਗੱਲ ਤੁਹਾਨੂੰ ਇਹ ਚਾਹੀਦਾ ਹੈਗਾ, ਇੱਥੇ ਆਵੇ, ਇੱਥੇ ਆਣ ਕੇ ਲੋਕਾਂ ਦੇ ਨਾਲ ਉਹਨਾਂ ਨੂੰ ਲੋੜ ਆ, ਲੋਕ ਉਹਦਾ ਸਾਥ ਦੇਣਗੇ। ਜੇ ਕੋਈ ਚੰਗੇ ਕੰਮ ਕਰੂਗਾ ਲੋਕ ਉਹਦਾ ਸਾਥ ਦੇਣਗੇ। ਵਧੀਆ ਕਾਨੂੰਨ ਲੈ ਕੇ ਆਵੇ, ਚੰਗੇ ਖੇਤੀ। ਇਹ ਕਦੀ ਜੀ ਟਵੰਟੀ ਸੰਮੇਲਨ ਕਰਾਤਾ, ਕਦੀ ਕੋਈ ਹੋਰ ਸੰਮੇਲਨ ਕਰਾਤਾ, ਵੱਡੇ ਵੱਡੇ ਬੋਰਡ ਲਾਉਣ, ਉਹਨਾਂ ਵੱਲ ਧਿਆਨ ਹੈਗਾ ਯਾਰ। ਕਿਸਾਨਾਂ ਵੱਲ, ਜਿਹੜੇ ਕਿਸਾਨ ਖੇਤੀ ਕਰਦੇ ਆ, ਜਿਹੜੇ ਕਿਸਾਨ ਮਿੱਟੀ ਦੇ ਵਿੱਚੋਂ ਅੰਨ ਉਗਾਉਂਦੇ ਹੈਗੇ ਆ, ਉਹਨਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ। ਮਿੱਟੀ ਤੋਂ ਸੋਨਾ ਬਣਾ ਕੇ ਦਿੰਦੇ ਹੈਗੇ ਆ, ਉਹਨਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਇਹ ਤਾਂ ਸਿਰਫ ਪੂੰਜੀਪਤੀਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ, ਉਹਨਾਂ ਨੂੰ ਕਾਮਯਾਬ ਕਰਨ ਤੇ ਸਰਕਾਰ। ਕੀ ਗੱਲ, ਸਾਡਾ ਕਰਜ਼ਾ ਨਹੀਂ ਮਾਫ ਕਰ ਸਕਦੇ? ਸਾਡੇ ਕੋਲੇ ਯਾਰ ਕੀ ਹੈ, ਇੱਕ ਇੱਕ ਟਰੈਕਟਰ ਆ, ਮੰਨ ਲਓ ਆਹ ਟਰੈਕਟਰ ਆ, ਟਰਾਲੀਆਂ ਲੱਖ ਲੱਖ ਦੀ, ਉਹਨਾਂ ਦੇ ਅਰਬਾਂ ਖਰਬਾਂਪਤੀ ਬੰਦੇ ਆ। ਉਹਨਾਂ ਦੇ ਇੱਥੇ ਜਿਹੜੇ ਨੀਰਜ ਮੋਦੀ ਵਰਗੇ ਲੱਖਾਂ ਕਰੋੜਾਂ ਰੁਪਈਆ ਜਿਨ੍ਹਾਂ ਨੇ ਬੈਂਕ ਕੰਗਾਲ ਕਰ ਦਿੱਤੇ ਹੈਗੇ ਆ, ਉਹਨਾਂ ਦੇ ਜੇ ਕਰਜ਼ੇ ਮਾਫ ਹੋ ਸਕਦੇ, ਸਾਡਾ ਕਰਜ਼ਾ ਮਾਫ ਕਰਨ ਲੱਗਿਆ ਕੀ ਹੋਇਆ ਹੈਗਾ? ਸਾਡਾ ਕਰਜ਼ੇ ਮਾਫ ਵੀ ਹੋਣੇ ਚਾਹੀਦੇ। ਸਾਨੂੰ ਕਰਜ਼ਾ ਮਾਫ ਨਹੀਂ, ਐਮਐਸਪੀ ਗਰੰਟੀ ਕਾਨੂੰਨ ਸਾਡੀਆਂ ਸਾਰੀਆਂ ਫਸਲਾਂ ਤੇ ਬਣਾਵੇ। ਅਸੀਂ ਕਣਕ ਝੋਨੇ ਤੋਂ ਅਸੀਂ ਅਸੀਂ ਵੀ ਛੁੱਟਣਾ ਚਾਹੁੰਦੇ, ਅਸੀਂ ਵੀ ਇਕੱਲਾ ਝੋਨੇ ਵੱਲ ਨਹੀਂ ਵਧਣਾ ਚਾਹੁੰਦੇ। ਅਸੀਂ ਵੀ ਕਹਿੰਦੇ ਆ ਵੀ ਹੋਰ ਕੋਈ, ਪਰ ਇਹ ਆ ਵੀ ਸਾਨੂੰ ਕੋਈ, ਅਸੀਂ ਕੋਈ ਚੀਜ਼ ਮੱਕੀ ਲਾ ਲੈਂਦੇ ਹਾਂ, ਜੇ ਮੱਕੀ ਸਰਕਾਰ ਤੋਂ ਜਿੱਦਣ ਮੱਕੀ ਲੈਣੀ ਹੈਗੀ ਅਸੀਂ, ਉਦਣ ਸਾਨੂੰ ਮਿਲਦੀ ਪੱਚੀ ਰੁਪਈਏ ਕਿਲੋ। ਅਸੀਂ ਆਪ ਆਪਦੀ ਮੱਕੀ ਦੇਣੀ ਹੈਗੀ ਆ, ਸਾਡੀ ਕੋਈ ਪੰਜ ਰੁਪਈਏ ਨਹੀਂ ਲੈ ਕੇ ਰਾਜੀ ਗਾ। ਸਾਨੂੰ ਇਹਨਾਂ ਚੀਜ਼ਾਂ ਤੇ ਮੰਨ ਲਓ ਬਹੁਤ ਗੌਰ ਕਰਨ ਦੀ ਲੋੜ ਆ। ਸਰਕਾਰ ਨੂੰ ਇੱਥੇ ਗੌਰ ਕਰੇ, ਸਾਡੇ ਤੇ ਤਸ਼ੱਦਦ ਨਾ ਕਰੇ, ਸਾਡੀਆਂ ਗੱਲਾਂ ਤੇ ਗੌਰ ਕਰੇ।
ਭਾਜੀ, ਜੇ ਇਹਨਾਂ ਨੂੰ ਕਹਿ ਦੋ ਜੇ ਲੜਨਾ ਚਾਹੁੰਦੇ ਨੇ ਤਾਂ ਅਸੀਂ ਲੜਨ ਨੂੰ ਵੀ ਤਿਆਰ ਖੜੇ ਹਾਂ।
ਕਿ ਪਰ ਪੀਸਫੁੱਲੀ ਅਸੀਂ ਲੜਾਂਗੇ, ਮੰਨ ਲਓ ਅਸੀਂ ਲੜਾਂਗੇ, ਪੀਸਫੁੱਲੀ ਲੜ ਕੇ ਅੱਗੇ ਵਧਾਂਗੇ।
ਪਿੱਛੇ ਖੜੇ
ਅਸੀਂ ਹਾਂ, ਬਾਕੀ ਜੋ ਆਗੂਆਂ ਦੀ ਕਾਲ ਹੋਊਗੀ ਉਹਨੂੰ ਸਾਨੂੰ ਸਿਰ ਮੱਥੇ ਆ, ਜਿਵੇਂ ਵੀ ਉਹ ਕਹਿਣਗੇ ਪੱਟ ਦਿਆਂਗੇ।
ਬਾਕੀ ਜਿਹੜੇ ਮੇਰੇ ਵੀਰ ਹਜੇ ਵੀ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਇਹ ਅਪੀਲ ਆ ਕਿ ਵੱਧ ਤੋਂ ਵੱਧ ਇੱਥੇ ਪਹੁੰਚੋ। ਲੰਗਰ ਪ੍ਰਸ਼ਾਦੇ ਦੀ ਕੋਈ ਤੋੜ ਨਹੀਂ, ਸਭ ਕੁਝ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਬਹੁਤ ਵਧੀਆ, ਸਭ ਪੀਸਫੁਲ ਚੱਲ ਰਿਹਾ।
ਤੋੜ ਨਹੀਂ ਆਉਣੀ, ਬਾਬੇ ਨਾਨਕ ਦਾ ਵੀਹ ਰੁਪਈਆ ਦਾ ਲੰਗਰ ਚੱਲਦਾ ਹੀ ਰਹਿਣਾ।
ਵੱਧ ਤੋਂ ਵੱਧ ਮੇਰੇ ਵੀਰ ਘਰੇ ਨਾ ਬੈਠੇ ਰਹੋ, ਵੱਟਾਂ ਦੇ ਨਾਲ ਖਾਤਰ ਲੜੋ, ਇੱਥੇ ਸਰਹੱਦਾਂ ਤੇ ਆ ਕੇ ਲੜੋ, ਆਪਣੀ ਹੋਂਦ ਦੀ ਲੜਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Unlimited Gyan.
ਇੱਥੇ ਕੋਈ ਗੱਲ ਥੋੜਾ ਬਾਕੀ ਧੰਨਵਾਦ।
ਤੇ ਸਾਹਮਣੇ ਗੋਲੇ ਚੱਲ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ, ਅੱਥਰੂ ਗੈਸ ਸਿੱਟੀ ਜਾ ਰਹੀ ਹੈ, ਵਾਟਰ ਕੈਨਨ ਚੱਲ ਰਹੀ ਹੈ, ਬਿਲਕੁਲ ਦੋ ਕਦਮਾਂ ਤੇ ਸਾਹਮਣੇ।